ਸ਼ੀਤਲ ਅੰਗੁਰਾਲ ਤਾਂ ਇਕੱਲੇ Aam Aadmi Party, Aam Aadmi Party, Aam Aadmi Party, Aam Aadmi Party ਇਹ ਰਾਗ ਅਲਾਪਦੇ ਰਹੇ ਤੇ ਉਹਨਾਂ ਦੇ ਖਿਲਾਫ, ਸਰਕਾਰ ਦੇ ਖਿਲਾਫ ਜਿੰਨਾ ਬੋਲਿਆ ਗਿਆ ਉਹਨਾਂ ਬੋਲਦੇ ਰਹੇ।
ਹੂੰ ਹੂੰ
ਤੁਹਾਡੇ ਆਮ ਆਦਮੀ ਪਾਰਟੀ ਦੇ ਖਿਲਾਫ ਬੋਲਣ ਦੇ ਨਾਲ ਲੋਕਾਂ ਦੇ ਮਸਲੇ, ਲੋਕਾਂ ਦੇ ਮੁੱਦੇ ਜਿਹੜੇ ਆ ਉਹ ਹੱਲ ਨਹੀਂ ਹੋਣੇ। ਭਾਈ ਫਿਰ 2.5 ਸਾਲਾਂ ਦੇ ਵਿੱਚ ਜੇ ਤੁਸੀਂ ਕੰਮ ਕੀਤੇ ਆ ਤਾਂ ਤੁਹਾਨੂੰ ਕੀ ਲੋੜ ਪੈ ਗਈ Jalandhar ਚ ਆਉਣ ਦੀ?
ਹੂੰ ਹੂੰ
ਤੁਹਾਡੀ ਧਰਮ ਪਤਨੀ ਨੂੰ ਕੀ ਲੋੜ ਪੈ ਗਈ Jalandhar ਚ ਆਉਣ ਦੀ? ਤੁਹਾਡੀ ਭੈਣ ਜੀ ਨੂੰ ਕੀ ਲੋੜ ਪੈ ਗਈ Jalandhar ਚ ਆਉਣ ਦੀ? ਤੇ 92 ਦੇ 92 ਐਮਐਲਏ ਸਾਰੇ ਮੰਤਰੀਆਂ ਨੂੰ ਕੀ ਲੋੜ ਪੈ ਗਈ ਫਿਰ Jalandhar ਚ ਰਹਿਣ ਦੀ?
ਬਿਲਕੁਲ।
ਨਾ ਤਾਂ ਮੁੱਦਿਆਂ ਦੀ ਗੱਲ ਆਮ ਆਦਮੀ ਪਾਰਟੀ ਨੇ ਕੀਤੀ, ਨਾ ਬੀਜੇਪੀ ਨੇ ਕੀਤੀ, ਨਾ ਕਾਂਗਰਸ ਨੇ ਕੀਤੀ। ਸ਼੍ਰੋਮਣੀ ਅਕਾਲੀ ਦਲ ਕੀ ਕਰਦੀ ਰਹੀ? ਸ਼੍ਰੋਮਣੀ ਅਕਾਲੀ ਦਲ ਤਾਂ ਇਸੇ ਗੱਲ ਤੇ ਲੜੀ ਗਈ ਹੈ ਕਿ ਭਾਈ ਸਾਡੇ ਬੰਦੇ ਨੂੰ ਤੁਸੀਂ ਚੋਣ ਨਿਸ਼ਾਨ ਦਿੱਤਾ, ਹੁਣ ਲੜਾ ਨਹੀਂ ਰਹੇ, ਤੁਸੀਂ ਬੀਐਸਪੀ ਦੀ ਸਪੋਰਟ ਕਰਦੇ ਹੋ, ਉਹ ਧੜਾ ਐਂ ਕਰਦਾ।
ਹੂੰ ਹੂੰ ਹੂੰ
ਜੇ ਸ਼ੀਤਲ ਅੰਗੁਰਾਲ ਨਾ ਰਾਜਨੀਤੀ ਛੱਡ ਕੇ ਕਲਾਕਾਰੀ ਚੱਲ ਜਾਣ, ਮਤਲਬ ਸਭ ਤੋਂ ਵੱਧ ਕਾਮਯਾਬ ਰਹਿਣਗੇ, ਜਿਸ ਤਰ੍ਹਾਂ ਦੇ ਨਾਟਕ ਕਰਦੇ ਰਹੇ ਆ। ਇਸ ਤੋਂ ਵਿਰੋਧ ਦੇ ਵਿੱਚ ਜਾ ਕੇ ਆਪਰੇਸ਼ਨ ਲੋਟਸ ਦੀਆਂ ਗੱਲਾਂ ਕਰਦੇ ਨੇ, ਇੱਥੇ ਆ ਕੇ ਉਸੇ ਆਪਰੇਸ਼ਨ ਲੋਟਸ ਨੂੰ ਆਮ ਆਦਮੀ ਪਾਰਟੀ ਥੋਪ ਦਿੰਦੇ ਨੇ।
ਹੂੰ ਹੂੰ
ਕੀ ਗੱਲ ਭਾਈ, ਲੋਕ ਪਾਗਲ ਨੇ? ਹੁਣ ਪ੍ਰਤਾਪ ਸਿੰਘ ਬਾਜਵਾ ਤਾਂ ਇੱਕ ਚੀਜ਼ ਕਹਿੰਦੇ ਨੇ ਕਿ ਭਾਈ ਇਦੂੰ ਬਾਅਦ ਤਾਂ ਮੰਜਾ ਹੀ ਚੱਕ ਕੇ ਲੈ ਜਾਣਾ ਪਊ, ਸਾਰਾ ਜੁੱਲੀ ਬਿਸਤਰਾ ਹੀ ਇਕੱਠਾ ਕਰਨਾ ਪਊ ਭਗਵੰਤ ਸਿੰਘ ਮਾਨ ਨੂੰ।
ਹੂੰ ਹੂੰ ਹੂੰ
ਲੈ ਭਾਈ, ਮਤਲਬ ਲੋਕਾਂ ਦੇ ਮੁੱਦੇ ਜਿਹੜੇ ਆ ਉਹ ਕਿੱਥੇ ਆ?
ਤੇ ਹੂੰ ਹੂੰ
ਲੋਕ ਮੁੱਦੇ ਕਿੱਥੇ ਆ? ਤੁਸੀਂ ਕਿਹੜੇ ਆਧਾਰ ਤੇ ਚੋਣ ਲੜ ਰਹੇ ਹੋ? ਤੁਹਾਡੀ ਬੀਬੀ ਜਿੱਤਦੇ ਨੇ ਤਾਂ ਤੁਸੀਂ ਲੋਕਾਂ ਨੂੰ ਕੀ ਦਿਓਗੇ? ਸ਼੍ਰੋਮਣੀ ਅਕਾਲੀ ਦਲ ਇੱਥੇ ਇੱਕ ਪਹਿਲੀ ਪਾਰਟੀ ਹੋਊਗੀ ਜਿਹੜੀ ਇੱਕ ਧੜਾ ਤਾਂ ਲੜ ਰਿਹਾ ਵੋਟਾਂ ਪਵਾਈਏ, ਮਤਲਬ ਦੂਜਾ ਧੜਾ ਕਹਿੰਦਾ ਵੋਟਾਂ ਨਾ ਪਵਾਈਏ, ਮਤਲਬ ਜਿੱਤ ਹਾਰ ਦੇ ਲਈ ਨਹੀਂ ਲੜ ਰਹੇ।
ਹੂੰ ਬਿਲਕੁਲ। ਹੂੰ
ਇਹ ਤਾਂ ਜਿਹੜੀ ਇਹਨਾਂ 2600 ਵੋਟ ਪਈ ਆ, ਮਤਲਬ ਉਹਦੇ 'ਚ ਵਾਧਾ ਕਰਨ ਦੇ ਲਈ ਲੜ ਰਹੇ ਆ।
ਹੂੰ। ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਮੈਂ Surinderpal Singh ਤੇ ਤੁਸੀਂ ਦੇਖ ਰਹੇ ਹੋ RMB television. Programme ਲੈ ਕੇ ਹਾਜ਼ਰ ਹੋਏ ਹਾਂ ਗੱਲ ਪਤੇ ਦੀ, ਤੁਹਾਡੇ ਨਾਲ ਤੁਹਾਡੇ ਲਈ। ਚੋਣਾਂ ਦਾ ਜਿਹੜਾ ਸਮਾਂ ਫੇਰ ਆ ਗਿਆ, ਇੱਕ ਜਿਮਨੀ ਚੋਣ ਹੋ ਰਹੀ ਹੈ Jalandhar ਪੱਛਮੀ ਤੋਂ, ਜਿੱਥੇ ਪੰਜਾਬ ਦੇ ਜਿਹੜੇ ਸਿਆਸਤਦਾਨ ਆ ਕਿਸੇ ਵੀ ਪਾਰਟੀ ਦੇ ਹੋਣ, ਉਹਨਾਂ ਨੂੰ ਲੋਕ ਮੁੱਦਿਆਂ ਦੀ ਕੋਈ ਪਰਵਾਹ ਨਹੀਂ, ਨਿੱਜੀ ਟਿੱਪਣੀਆਂ, ਲੋਕਾਂ ਨੂੰ ਬੇਵਕੂਫ ਬਣਾਉਣਾ, ਇਹ ਸਾਰੀਆਂ ਗੱਲਾਂ ਚੱਲ ਰਹੀਆਂ। ਇਹ ਵਰਤਾਰਿਆਂ ਬਾਰੇ ਅਸੀਂ ਗੱਲਬਾਤ ਕਰਾਂਗੇ। ਮੇਰੇ ਨਾਲ ਮੇਰੇ ਸਹਿਯੋਗੀ Jass Grewal. ਜੱਸ, ਕਿਵੇਂ ਦੇਖਦੇ ਹੋ? ਤੁਸੀਂ ਵੀ ਲੀਡਰਾਂ ਦੇ ਭਾਸ਼ਣ ਸੁਣੇ, ਸ਼ੀਤਲ ਅੰਗੁਰਾਲ ਤੋਂ ਲੈ ਕੇ ਸਾਰੇ ਲੋਕਾਂ ਦੇ, ਤਾਂ ਉਹਨਾਂ ਨੇ ਲੋਕਾਂ ਦੀਆਂ ਸਮੱਸਿਆਵਾਂ ਮੁੱਦਿਆਂ 'ਤੇ ਕੋਈ ਨਹੀਂ ਗੱਲ ਕੀਤੀ। ਨਿੱਜੀ ਟਿੱਪਣੀਆਂ ਜਿਵੇਂ ਹੋ ਰਹੀਆਂ, ਮੁੱਖ ਮੰਤਰੀ ਬਦਲਿਆ ਜਾਊ ਜਿਵੇਂ ਬਾਜਵਾ ਵਰਗੇ ਕਹਿੰਦੇ, ਜਾਂ ਹੋਰ ਸਾਰੀਆਂ ਗੱਲਾਂ ਹੋ ਰਹੀਆਂ, ਪਰ ਜਿਹੜੇ ਲੋਕ ਮੁੱਦੇ ਆ, ਲੋਕਾਂ ਦੀਆਂ ਸਮੱਸਿਆਵਾਂ, ਉਹ ਗਾਇਬ ਨੇ।
ਇੱਥੋਂ ਇਹ ਅੰਦਾਜ਼ਾ ਲਾਇਆ ਜਾ ਸਕਦਾ ਸੁਰਿੰਦਰ ਕਿ ਸਾਡੀ ਸਿਆਸਤ ਕਿੱਥੋਂ ਤੱਕ ਡਿੱਗ ਪਈ ਹੈ।
ਹੂੰ
ਚੋਣਾਂ ਹੋਣ, ਲੋਕ ਮੁੱਦਿਆਂ ਦੀ ਗੱਲ ਤੱਕ ਨਾ ਹੋਵੇ।
ਹੂੰ ਬਿਲਕੁਲ।
ਮੁੱਦੇ ਕਿਹੜੇ ਨੇ? ਮੁੱਦੇ ਠੀਕ ਹੈ, ਦੜੇ ਸੱਟੇ ਦੇ ਮੁੱਦੇ ਉਠਾਏ ਜਾ ਰਹੇ ਕਿ ਭਾਈ ਦੜਾ ਸੱਟਾ ਜਿਹੜਾ ਇੱਥੇ ਚੱਲ ਰਿਹਾ ਉਹ ਅਸੀਂ ਬੰਦ ਕਰ ਦੇਵਾਂਗੇ, ਨਸ਼ਾ ਇੱਥੇ ਵਿਕਰੀ ਹੋ ਰਹੀ ਆ ਭਾਈ ਅਸੀਂ ਇਹਨੂੰ ਬੰਦ ਕਰਾਂਗੇ।
ਹੂੰ
ਇਹ ਮੈਂ ਤਾਂ ਆਖ ਰਿਹਾ ਕਿਉਂਕਿ ਇਹ ਸ਼ੀਤਲ ਅੰਗੁਰਾਲ ਨੇ ਉਠਾਏ ਨੇ।
ਹੂੰ
ਹੁਣ ਵੱਡਾ ਸਵਾਲ ਤਾਂ ਸ਼ੀਤਲ ਅੰਗੁਰਾਲ ਦੇ ਲਈ ਆ ਕਿ ਭਾਈ ਜਦੋਂ ਤੁਸੀਂ ਐਮਐਲਏ ਤੋਂ ਅਸਤੀਫਾ ਦਿੱਤਾ, ਜਦੋਂ ਅਗਲੇ ਨੇ ਅਸਤੀਫਾ ਪ੍ਰਵਾਨ ਕਰ ਲਿਆ, ਉਸ ਨੂੰ ਦੜੇ ਸੱਟੇ ਵੀ ਦਿਸ ਗਏ, ਉਦੋਂ ਤੁਹਾਨੂੰ ਵਿਕਦਾ ਨਸ਼ਾ ਵੀ ਦਿਸ ਗਿਆ, ਤੇ ਫਿਰ 2.5 ਸਾਲਾਂ ਦੇ ਵਿੱਚ ਤੁਹਾਨੂੰ ਦੜੇ ਸੱਟੇ ਨਹੀਂ ਦਿਸੇ, 2.5 ਸਾਲਾਂ ਦੇ ਵਿੱਚ ਤੁਹਾਨੂੰ ਵਿਕਦਾ ਨਸ਼ਾ ਜਿਹੜਾ ਹੈਗਾ ਉਹ ਨਹੀਂ ਦਿਸਿਆ, ਤੇ ਜੇ ਦਿਸਿਆ ਸੀ ਤਾਂ ਤੁਸੀਂ ਸ਼ਿਕਾਇਤ ਕਿੱਥੇ ਕੀਤੀ ਉਹ ਵੀ ਦੱਸ ਦਿਓ।
ਹੂੰ ਹੂੰ ਬਿਲਕੁਲ। ਹੂੰ
ਹੁਣ ਇੱਥੇ ਦੁੱਧ ਧੋਤਾ ਕੋਈ ਵੀ ਨਹੀਂ, ਸਾਰੀਆਂ ਪਾਰਟੀਆਂ ਦੀ ਜੇ ਗੱਲ ਕਰੀਏ ਇੱਕ ਇੱਕ ਲੈ ਕੇ, ਕਿਉਂਕਿ ਇਹ ਐਪੀਸੋਡ ਮੇਨ ਕਰਨ ਦਾ ਹੀ ਮਤਲਬ ਤਾਂ ਕਿ ਯਾਰ ਕਿ ਚੋਣਾਂ ਹੋ ਰਹੀਆਂ ਨੇ, ਲੋਕਾਂ ਕੋਲੇ ਇਹੀ ਮੌਕਾ ਹੁੰਦਾ ਬਦਲਾਅ ਕਰਨ ਦਾ ਕਿ ਭਾਈ ਉਹਨੇ ਕੰਮ ਨਹੀਂ ਕੀਤਾ, ਬਦਲ ਕੇ ਅਸੀਂ ਨਵਾਂ MLA ਜਿਹੜਾ ਉਹ ਚੁਣ ਲੱਗੇ, MP ਨਵਾਂ ਅਸੀਂ ਜਿਹੜਾ ਹੈਗਾ ਚੁਣ ਲੱਗੇ।
ਹੂੰ ਹੂੰ ਹੂੰ
ਪਰ ਚੋਣਾਂ ਦੇ ਵਿੱਚ ਮੇਨ ਮੁੱਖ ਤਾਂ ਮੁੱਦਾ ਇਹੀ ਹੁੰਦਾ ਨਾ ਕਿ ਅਸੀਂ ਆਹ ਕਰਾਂਗੇ, ਅਸੀਂ ਆਹ ਕਰਾਂਗੇ, ਪਰ ਲੋਕਾਂ ਦੇ ਮੁੱਦਿਆਂ ਦੀ, ਲੋਕ ਮੁੱਦਿਆਂ ਦੀ ਤਾਂ ਇੱਥੇ ਗੱਲ ਹੀ ਨਹੀਂ ਹੋ ਰਹੀ।
ਬਿਲਕੁਲ।
ਸਭ ਤੋਂ ਪਹਿਲਾਂ ਸੱਤਾਧਰ ਪਾਰਟੀ ਤੋਂ ਚੱਕ ਲਈਏ, ਸੱਤਾਧਰ ਪਾਰਟੀ ਦਾ ਜ਼ੋਰ ਇੱਥੇ ਕੀ ਲੱਗਿਆ ਹੋਇਆ?
ਹੂੰ ਹੂੰ ਹੂੰ
ਸੱਤਾਧਰ ਪਾਰਟੀ ਦਾ ਜ਼ੋਰ ਇਹ ਆ, ਕਿਉਂਕਿ ਤੁਸੀਂ ਹਰ ਸਪੀਚ ਦੇ ਵਿੱਚ ਦੇਖਣ ਨੂੰ ਇਹ ਮਿਲਦਾ ਹੋਊਗਾ ਕਿ ਜੀ ਆਪਣੀ ਸਰਕਾਰ ਆ ਜੀ, ਕੰਮ ਅਸੀਂ ਆਹ ਕਰਾਵਾਂਗੇ ਜੀ, ਸਾਡੀ ਸਰਕਾਰ ਆ ਜੀ, ਮਹਿੰਦਰ ਭਗਤ ਨੂੰ ਜਿਤਾ ਦਿਓ ਜੀ, ਅਸੀਂ ਇਹਨੂੰ ਮੰਤਰੀ ਬਣਾਵਾਂਗੇ ਜੀ, ਅਸੀਂ ਆਹ ਕਰਾਂਗੇ, ਅਸੀਂ ਉਹ ਕਰਾਂਗੇ। ਕੀ ਗੱਲ ਭਾਈ, ਜੇ ਤੁਹਾਡੀ ਸਰਕਾਰ ਆ ਤਾਂ ਫਿਰ ਤੁਸੀਂ ਸੀਟ ਧੱਕੇ ਨਾਲ ਜਿੱਤਣੀ ਆ?
ਹੂੰ ਹੂੰ
ਕੀ ਗੱਲ, ਤੁਹਾਡੀ ਸਰਕਾਰ ਆ, 2.5 ਸਾਲਾਂ ਦੇ ਵਿੱਚ ਤੁਸੀਂ ਜਿਹੜੇ ਕੰਮ ਕੀਤੇ ਆ ਉਹ ਕੰਮ ਲੋਕਾਂ ਅੱਗੇ ਲੈ ਕੇ ਜਾਓ, ਉਹ ਕੰਮ ਲੋਕਾਂ ਅੱਗੇ ਰੱਖੋ।
ਜੀ।
ਤੁਸੀਂ ਲੋਕਾਂ ਅੱਗੇ ਕੰਮ ਕਿੰਨੇ ਕੁ ਰੱਖੇ ਨੇ?
ਹੂੰ ਹੂੰ
ਤੁਸੀਂ ਸਿਰਫ ਇਹੀ ਕਹਿੰਦੇ ਫਿਰਦੇ ਹੋ ਕਿ ਜੀ ਸਾਡੀ ਸਰਕਾਰ ਆ ਜੀ, ਜਿਤਾਓ ਜੀ।
ਹੂੰ
ਦੂਜਾ ਜ਼ੋਰ ਆਮ ਆਦਮੀ ਪਾਰਟੀ ਦਾ ਕਿਹੜੀ ਚੀਜ਼ ਤੇ ਲੱਗਿਆ? ਦੂਜਾ ਜ਼ੋਰ ਆਮ ਆਦਮੀ ਪਾਰਟੀ ਦਾ ਆਪਣੇ ਆਪ ਨੂੰ ਸੋਸ਼ਲ ਮੀਡੀਆ ਤੇ ਚਮਕਾਉਣ ਤੇ ਲੱਗਿਆ ਹੋਇਆ ਕਿ ਇੰਨੇ ਬੰਦੇ ਕਾਂਗਰਸ ਚੋਂ ਆ ਗਏ ਜੀ, ਇੰਨੇ ਬੰਦੇ BJP ਚੋਂ ਆ ਗਏ ਜੀ, ਇੰਨੇ ਬੰਦੇ ਸ਼੍ਰੋਮਣੀ ਅਕਾਲੀ ਦਲ ਚੋਂ ਆ ਗਏ।
ਬਿਲਕੁਲ।
ਪਿਛਲੇ ਦਿਨੀ ਤਾਂ ਸ਼੍ਰੋਮਣੀ ਅਕਾਲੀ ਦਲ ਦੀ ਉਮੀਦਵਾਰ ਨੂੰ ਵੀ ਆਪਣੇ ਚ ਸ਼ਾਮਲ ਕਰ ਲਿਆ ਸੀ ਭਗਵੰਤ ਸਿੰਘ ਮਾਨ ਨੇ, ਖੁਦ ਨੇ ਸਰੋਪਾ ਜਿਹੜਾ ਪਾਇਆ ਸੀ, ਉਹ ਪਤਾ ਲੱਗਾ ਕਿ ਬੀਬੀ ਹੱਥ ਨੂੰ ਫਿਰ ਸ਼੍ਰੋਮਣੀ ਅਕਾਲੀ ਦਲ ਚ ਵਗ ਗਈ।
ਹੂੰ
ਮਤਲਬ ਚੱਲ ਕੀ ਰਿਹਾ ਯਾਰ?
ਬਿਲਕੁਲ। ਹੂੰ
ਜਿੰਨੇ ਇਹ ਵੀ ਕਿਹਾ ਜਾ ਰਿਹਾ ਕਿ ਕਹਿੰਦੇ ਜਦੋਂ ਭਗਵੰਤ ਸਿੰਘ ਮਾਨ ਇੱਥੇ ਆ ਕੇ ਬੈਠ ਗਏ ਤਾਂ ਸ਼ੀਤਲ ਅੰਗੁਰਾਲ ਤੇ ਸੁਸ਼ੀਲ ਰਿੰਕੂ ਦੇ ਨਾਲ ਜਿਹੜੇ ਵੀ ਗਏ ਸੀ ਉਹਨਾਂ ਦੇ ਵਰਕਰ ਜਿਹੜੇ ਪਹਿਲਾਂ ਇਹਨਾਂ ਦੇ ਨਾਲ ਸੀ, ਉਸ ਤੋਂ ਬਾਅਦ ਫਿਰ ਉਹ BJP ਦੇ ਵਿੱਚ ਚੱਲ ਗਏ ਸੀ, ਤੇ ਕਹਿੰਦੇ ਉਹ ਵੀ ਵਾਪਸ ਜਿਹੜੇ ਆ ਉਹ ਆਮ ਆਦਮੀ ਪਾਰਟੀ ਕੰਨੀ ਮੂੰਹ ਉਹਨਾਂ ਨੇ ਕਰ ਲਿਆ।
ਹੂੰ ਹੂੰ
ਹੁਣ ਇਹ ਮੂੰਹ ਕਰਿਆ, ਮੂੰਹ ਕਰਵਾਇਆ ਗਿਆ, ਭਗਵੰਤ ਸਿੰਘ ਮਾਨ ਨੂੰ ਦੇਖ ਕੇ ਗਏ ਨੇ ਜਾਂ ਸੱਤਾ ਧਿਰ ਨੂੰ ਦੇਖ ਕੇ ਗਏ ਨੇ, ਉਹ ਤਾਂ ਚੱਲ ਗੱਲ ਨਤੀਜੇ ਜਿਹੜੇ ਦੱਸ ਦੇਣਗੇ, ਪਰ ਮੁੱਖ ਗੱਲ ਇਹ ਹੈ ਨਾ ਕਿ ਸੱਤਾਧਰ ਪਾਰਟੀ ਦਾ ਜ਼ੋਰ ਇਸ ਚੀਜ਼ ਤੇ ਹੀ ਲੱਗਿਆ ਰਿਹਾ, ਕਿਵੇਂ ਅਸੀਂ ਆਪਣੇ ਆਪ ਨੂੰ ਚਮਕਾਉਣਾ ਆ, ਕਿਵੇਂ ਅਸੀਂ ਸੋਸ਼ਲ ਮੀਡੀਆ ਤੇ ਆਪਣੀ <coughs> ਇਹ ਵੇਵ ਕ੍ਰੀਏਟ ਕਰਨੀ ਆ, ਲੋਕਾਂ ਦੇ ਵਿੱਚ ਇਹ ਵੇਵ ਜਿਹੜੀ ਹੈਗੀ ਆ <coughs> ਉਹ ਕ੍ਰੀਏਟ ਕਰਨੀ ਆ।
ਹੂੰ ਹੂੰ ਬਿਲਕੁਲ। ਹੂੰ ਬਿਲਕੁਲ। ਹੂੰ ਹੂੰ
ਕਿਉਂਕਿ ਹੁਣ ਇੱਥੇ ਨਸ਼ੇ ਦੇ ਮੁੱਦੇ ਦੀ ਗੱਲ ਕਰਦੇ ਸੀ, ਉਹ ਇਹਨਾਂ ਦੇ ਵਿੱਚੋਂ ਹੀ ਆਇਆ MLA ਕਹਿ ਗਿਆ ਕਿ ਭਾਈ ਨਸ਼ਾ ਤਾਂ ਇੱਥੇ ਆਮ ਵਿਕਦਾ, ਨਸ਼ਾ ਤਾਂ ਇੱਥੇ ਸ਼ਰੇਆਮ ਵਿਕਦਾ।
ਬਿਲਕੁਲ।
ਨੌਕਰੀਆਂ ਦੀ ਗੱਲ ਇੱਥੇ ਕਰ ਨਹੀਂ ਸਕਦੇ ਸੀ, ਕਿਉਂਕਿ ਜਿੰਨੇ ਧਰਨੇ ਇਸ ਸਮੇਂ ਦੇ ਵਿੱਚ Jalandhar ਦੇ ਵਿੱਚ ਲੱਗੇ ਆ, ਮੈਨੂੰ ਇਹ ਵੀ ਪਤਾ ਲੱਗਾ ਕਿ ਪਿਛਲੇ ਦਿਨੀ ਜਿੰਨੇ ਚੌਂਕ ਨੇ ਸਾਰੇ Jalandhar ਦੇ ਚੌਂਕ ਜਿਹੜੇ ਆ ਉਹ ਜਾਮ ਸੀ।
ਹੂੰ
ਕਾਰਨ ਕੀ ਸੀ?
ਹੂੰ
ਉੱਥੇ ਧਰਨੇ ਲੱਗੇ ਸੀ, ਧਰਨਾਕਾਰੀ ਸੀ, ਕੋਈ ਪੇ ਸਕੇਲ ਵਾਲਾ ਸੀ, ਕੋਈ ਬੇਰੁਜ਼ਗਾਰ ਫਿਰਦਾ ਸੀ, ਕਿਸੇ ਦੀ ਤਨਖਾਹ ਘੱਟ ਸੀ, ਕਿਸੇ ਨੂੰ ਨੌਕਰੀਆਂ ਤੋਂ ਕੱਢਦਾ, ਮਤਲਬ ਸਾਰੇ ਰਲ ਮਿਲ ਕੇ ਉੱਥੇ ਗਏ ਹੋਏ ਸੀ, ਸਾਰੇ ਆਪਦੇ ਹੱਕ ਮੰਗਣ ਦੇ ਲਈ ਜਿਹੜੇ ਹੈਗੇ ਆ ਉਹ ਉੱਥੇ ਬੈਠੇ ਸੀ।
ਬਿਲਕੁਲ। ਹੂੰ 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 ਹੂੰ
ਇਹ ਹਾਲ ਤਾਂ ਸੱਤਾਧਰ ਪਾਰਟੀ ਦਾ ਸੀ, ਪਾਰਟੀ ਦਾ ਮਤਲਬ ਸੱਤਾਧਰ ਪਾਰਟੀ ਤੋਂ 2.5 ਸਾਲਾਂ ਦੇ ਵਿੱਚ ਆਪਣੇ ਕੀਤੇ ਹੋਏ ਉੱਥੇ ਕੰਮ ਹੀ ਨਹੀਂ ਗਿਣਾਏ ਗਏ।
ਇੱਕ ਗੱਲ ਬਈ ਇਹਦੇ ਨਾਲ ਹੋਰ ਜੋੜਦੇ ਹਾਂ ਆਪਾਂ ਜਿਵੇਂ ਤੁਸੀਂ ਗੱਲ ਕੀਤੀ ਆਮ ਆਦਮੀ ਪਾਰਟੀ ਸ਼ੁਰੂ ਕੀਤੀ ਹੈ, ਪਹਿਲੀ ਵਾਰ ਹੋਇਆ ਵੀ ਇੱਕ ਜਿਮਨੀ ਚੋਣ ਲਈ ਮੁੱਖ ਮੰਤਰੀ ਉੱਥੇ ਚਲਾ ਜਾਵੇ। ਵੀ ਤੁਸੀਂ ਜੇ 2.5 ਸਾਲਾਂ 'ਚ ਬਹੁਤ ਜ਼ਿਆਦਾ ਕੰਮ ਕੀਤਾ, ਤੁਸੀਂ ਗਿਣਾਉਣੇ ਹੋ ਪੋਸਟਰ ਲਾ ਕੇ, ਬੋਰਡ ਲਾ ਕੇ, ਤਾਂ ਫਿਰ ਭਾਈ ਤੁਹਾਨੂੰ ਮੁੱਖ ਮੰਤਰੀ ਨੂੰ ਉੱਥੇ ਜਾਣ ਦੀ ਕੀ ਲੋੜ ਹੈ? ਕਦੇ ਨਹੀਂ ਹੋਇਆ ਇਤਿਹਾਸ 'ਚ, ਮਤਲਬ ਵੀ ਇੱਕ ਜਿਮਨੀ ਚੋਣ ਤਾਂ ਬੰਦਾ ਜੇ ਤੁਹਾਡੇ ਕੋਲੇ ਘੱਟ ਵੀ ਜਾਊ ਕੀ ਵੱਡੀ ਗੱਲ ਹੈ, ਜੇ ਤੁਹਾਡੇ ਲੋਕ ਕੰਮਾਂ ਨੂੰ ਵੋਟ ਪਾਉਂਦੇ ਆ ਤਾਂ ਪਾ ਦੇਣਗੇ।
ਤੁਹਾਨੂੰ ਸ਼ਾਇਦ ਤੁਹਾਨੂੰ ਮੈਂ ਯਾਦ ਕਰਵਾ ਦੇਵਾਂ ਅਰਵਿੰਦ ਕੇਜਰੀਵਾਲ ਹੋਰਾਂ ਦੇ ਬੋਲ। ਉਹ ਕਹਿੰਦੇ ਨੇ ਕਿ ਮੈਂ ਐਤਕੀ ਵੋਟਾਂ ਮੰਗ ਰਿਹਾ, ਕੰਮ ਕਰੂੰਗਾ, ਅਗਲੀ ਵਾਰੀ ਮੈਂ ਵੋਟ ਨਹੀਂ ਮੰਗਦਾ, ਜੇ ਮੇਰੇ ਕੰਮ ਕੀਤੇ ਹੋਣਗੇ ਤੁਸੀਂ ਮੇਰੇ ਕੰਮ ਤੇ ਵੋਟਾਂ ਪਾਓਗੇ।
ਹੂੰ ਹੂੰ ਬਿਲਕੁਲ ਬਿਲਕੁਲ। ਹੂੰ
ਇਹ ਵੀ ਉਸੇ ਪਾਰਟੀ ਦੇ ਨੇ ਨਾ, ਤੇ ਇਹ ਵੀ ਤਾਂ ਕਹਿੰਦੇ ਰਹੇ ਨੇ ਨਾ।
ਕਿਹਾ ਸੀ।
ਤੇ ਭਾਈ ਫਿਰ 2.5 ਸਾਲਾਂ ਦੇ ਵਿੱਚ ਜੇ ਤੁਸੀਂ ਕੰਮ ਕੀਤੇ ਆ ਤਾਂ ਤੁਹਾਨੂੰ ਕੀ ਲੋੜ ਪੈ ਗਈ ਜਲੰਧਰ ਚ ਆਉਣ ਦੀ?
ਹੂੰ
ਤੁਹਾਡੀ ਧਰਮ ਪਤਨੀ ਨੂੰ ਕੀ ਲੋੜ ਪੈ ਗਈ ਜਲੰਧਰ ਚ ਆਉਣ ਦੀ? ਤੁਹਾਡੀ ਭੈਣ ਜੀ ਨੂੰ ਕੀ ਲੋੜ ਪੈ ਗਈ ਜਲੰਧਰ ਚ ਆਉਣ ਦੀ? ਤੇ 92 ਦੇ 92 ਐਮਐਲਏ ਸਾਰੇ ਮੰਤਰੀਆਂ ਨੂੰ ਕੀ ਲੋੜ ਪੈ ਗਈ ਫਿਰ ਜਲੰਧਰ ਚ ਰਹਿਣ ਦੀ?
ਬਿਲਕੁਲ। ਹੂੰ
ਇਕੱਲੇ ਆਪਣੇ ਉਮੀਦਵਾਰ ਨੂੰ ਛੱਡੋ, ਕੰਮ ਗਿਣਾਵੇ, ਦੋ ਚਾਰ ਨੇੜਲੇ ਐਮਐਲਏ ਨੂੰ ਛੱਡੋ, ਕੰਮ ਗਿਣਾਉਣ ਤੇ ਵੋਟਾਂ ਪਾਉਣ।
ਬਿਲਕੁਲ ਬਿਲਕੁਲ। ਹੂੰ ਹੂੰ ਹੂੰ
ਕੀ ਗੱਲ ਭਾਈ, ਪਹਿਲਾਂ ਗੱਲਾਂ ਹੋਰ ਸੀ, ਹੁਣ ਗੱਲਾਂ ਹੋਰ ਹੋ ਗਈਆਂ।
ਹੂੰ
ਇੱਕ ਜ਼ਿਮਨੀ ਚੋਣਾਂ, ਜ਼ੋਰ ਸਾਰੀ ਸਰਕਾਰ ਦਾ ਲੱਗਿਆ ਪਿਆ ਤੇ ਕਿਸੇ ਤਰੀਕੇ ਨਾਲ ਜਿੱਤੀ ਜਾਵੇ।
ਬਿਲਕੁਲ ਬਿਲਕੁਲ।
ਠੀਕ ਆ, ਜੇ ਉਹਨਾਂ ਨੇ ਕੰਮ ਕੀਤੇ ਆ, ਲੋਕ ਉਹਨਾਂ ਦੇ ਕੰਮ ਨੂੰ ਆਪੇ ਕਬੂਲ ਲੈਣਗੇ, ਵੱਡੀ ਗੱਲ ਵੀ ਨਹੀਂ।
ਹੂੰ ਹੂੰ ਹੂੰ
ਪਰ ਇੱਕ ਹੋਰ ਵੀ ਨਾ, ਜਿਵੇਂ ਉੱਥੇ ਪੱਤਰਕਾਰ ਭਰਾਵਾਂ ਦੇ ਨਾਲ ਗੱਲ ਕਰਦੇ ਆ ਤਾਂ ਉਹ ਕਹਿੰਦੇ ਨੇ ਕਿ ਲੋਕਾਂ ਤੇ ਇਸ ਚੀਜ਼ ਦਾ ਬੜਾ ਇਫੈਕਟ ਜਾ ਰਿਹਾ, ਜਿਵੇਂ ਧਰਨੇ ਲੱਗ ਰਿਹਾ ਆਏ ਦਿਨ ਉੱਥੇ ਪ੍ਰਦਰਸ਼ਨਕਾਰੀ ਆਉਂਦੇ ਆ।
ਹੂੰ ਹੂੰ
ਜਦੋਂ ਤੋਂ ਭਗਵੰਤ ਸਿੰਘ ਮਾਨ ਨੇ ਉੱਥੇ ਕਿਰਾਏ ਤੇ ਘਰ ਲਿਆ, ਉਦੋਂ ਤੋਂ ਪ੍ਰਦਰਸ਼ਨਕਾਰੀ ਉੱਥੇ ਆਉਣ ਲੱਗ ਗਏ ਸੀ, ਜਿਹੜੇ ਧਰਨੇ ਲਾਉਂਦੇ ਸੀ, ਆਪਣੇ ਮੰਗਾਂ ਦੀ ਆਪਣੀਆਂ ਡਿਮਾਂਡਸ ਲੈ ਕੇ ਉੱਥੇ ਜਾਣ ਲੱਗੇ ਸੀ।
ਹੂੰ
ਉਹਨਾਂ ਨੂੰ ਆਏ ਦਿਨ ਚੁੱਕਿਆ ਜਾਂਦਾ ਸੀ, ਆਏ ਦਿਨ ਉਹਨਾਂ ਨੂੰ ਇਹ ਕਿਹਾ ਜਾਂਦਾ ਸੀ ਕਿ ਤੁਹਾਡੀ ਮੀਟਿੰਗ ਅੱਜ ਕਰਵਾਉਣੀ ਹੈ, ਕੱਲ੍ਹ ਕਰਾਉਣੀ ਹੈ। ਇਸੇ ਤਰ੍ਹਾਂ ਇਹ ਸਿਲਸਿਲਾ ਲਗਾਤਾਰ ਜਿਹੜਾ ਹੈਗਾ ਉਹ ਚੱਲਦਾ ਰਿਹਾ। ਤਾਂ ਉੱਥੇ ਕਹਿੰਦੇ ਲੋਕਾਂ ਦੇ ਮਨਾਂ ਤੇ ਇਹ ਚੀਜ਼ ਨੇ ਇਫੈਕਟ ਕੀਤਾ ਕਿ ਯਾਰ ਜੇ ਇਹਨਾਂ ਦੇ ਕੰਮ ਨਹੀਂ ਕਰ ਸਕੇ ਤਾਂ ਸਾਡੇ ਕੰਮ ਕੀ ਕਰਨਗੇ ਇੰਨੇ ਲੋਕ।
ਹੂੰ ਹੂੰ ਬਿਲਕੁਲ। ਹੂੰ
ਮਤਲਬ ਉਹ ਕਹਿੰਦੇ ਉਹ ਸੋਚਦੇ ਕਿ ਯਾਰ ਨਿਰਾਸ਼ ਇੱਕ ਅੱਧਾ ਵਰਗ ਹੋਊ ਇੱਕ, ਪਰ ਇੰਨੇ ਲੋਕ ਨਿਰਾਸ਼ ਨੇ, ਇਹ ਨੌਕਰੀਆਂ ਦੀ ਗੱਲ ਕਰਦਾ ਇੰਨੇ ਬੇਰੁਜ਼ਗਾਰ ਫਿਰਦੇ ਨੇ, ਇੰਨੇ ਘੱਟ ਪੇ ਸਕੇਲ ਵਾਲੇ ਫਿਰਦੇ ਨੇ।
ਬਿਲਕੁਲ। ਹੂੰ ਬਿਲਕੁਲ। ਹੂੰ
ਮਤਲਬ ਤਾਂ ਉਹ ਚੀਜ਼ ਨੇ ਵੀ ਜਿਹੜਾ ਹੈਗਾ ਉਹ ਕਿਤੇ ਨਾ ਕਿਤੇ ਲੋਕਾਂ ਦੇ ਮਨ ਤੇ ਜਿਹੜਾ ਹੈਗਾ ਉਹ ਚੋਟ ਮਾਰੀ ਆ। ਹੁਣ ਇਹ ਚੋਟ 14 ਤਰੀਕ ਨੂੰ ਪਤਾ ਲੱਗ ਜੂ ਕਿੰਨੀ ਕੁ ਡੂੰਘੀ ਆ ਜਾਂ ਨਹੀਂ।
ਹੂੰ ਹੂੰ
ਹੁਣ ਦੂਸਰੇ ਪਾਸੇ ਆਪਾਂ ਜੇਕਰ ਗੱਲ ਕਰੀਏ ਬੀਜੇਪੀ ਦੀ, ਬੀਜੇਪੀ ਦਾ ਜ਼ੋਰ ਕਿਹੜੀ ਚੀਜ਼ ਤੇ ਲੱਗਿਆ ਰਿਹਾ?
ਹੂੰ
ਮਤਲਬ ਬੀਜੇਪੀ ਦਾ ਜ਼ੋਰ ਸਭ ਤੋਂ ਵੱਧ ਇਸ ਚੀਜ਼ ਤੇ ਲੱਗਿਆ ਰਿਹਾ ਕਿ ਡਰਾਮੇ ਕਿਵੇਂ ਕੀਤੇ ਜਾਣ, ਕਿਉਂਕਿ ਸ਼ੀਤਲ ਅੰਗੁਰਾਲ ਨੇ ਜਿਸ ਤਰ੍ਹਾਂ ਦੇ ਨਾਲ ਡਰਾਮੇ ਇਸ ਵਾਰ ਕੀਤੇ, ਚਾਹੇ ਉਹ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੀ ਨਾਲ ਕੁਰਸੀ ਰੱਖਣ ਦੀ ਗੱਲ ਹੋਵੇ, ਚਾਹੇ ਉਹ ਆਮ ਆਦਮੀ ਪਾਰਟੀ ਤੇ ਇਲਜ਼ਾਮਬਾਜ਼ੀ ਦੀ ਗੱਲ ਹੋਵੇ ਕਿ ਨਸ਼ਾ ਵਿਕਦਾ ਜੀ, ਇੱਥੇ ਦੜਾ ਸੱਟਾ ਚੱਲਦਾ ਜੀ, ਖੁੱਲ੍ਹੇਆਮ ਚੱਲਦਾ ਜੀ, ਸ਼ਰੇਆਮ ਚੱਲਦਾ ਜੀ, ਉਸੇ ਪਾਰਟੀ ਦੇ ਉੱਪਰ ਮੌਜੂਦਾ ਸਰਕਾਰ ਦੇ ਉੱਪਰ ਤੋਹਮਤਾਂ ਦੀ ਗੱਲ ਹੋਵੇ, ਭਗਵੰਤ ਸਿੰਘ ਮਾਨ ਦੀ ਧਰਮ ਪਤਨੀ, ਭਗਵੰਤ ਸਿੰਘ ਮਾਨ ਦੀ ਭੈਣ, ਉਹਨਾਂ ਦੇ ਉੱਪਰ ਕਰੋੜਾਂ ਰੁਪਈਆ, ਲੱਖਾਂ ਰੁਪਈਆਂ ਦੇ ਇਲਜ਼ਾਮ ਜਿਹੜੇ ਹੁਣ ਆਪਣੇ ਕਿਸੇ ਵੇਲੇ ਰਹੇ ਨਾਲ ਦੇ ਐਮਐਲਏ ਰਮਨ ਅਰੋੜਾ ਦੇ ਉੱਪਰ ਇਲਜ਼ਾਮ ਹੁਣ, ਤਾਂ ਬੀਜੇਪੀ ਦਾ ਤੇ ਖਾਸ ਕਰ ਸ਼ੀਤਲ ਅੰਗੁਰਾਲ ਦਾ ਜ਼ੋਰ ਇਹੀ ਲੱਗਿਆ ਰਿਹਾ।
ਬਿਲਕੁਲ। ਹੂੰ ਬਿਲਕੁਲ। ਹੂੰ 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 ਪਾਕਿਸਤਾਨ ਤੋਂ ਕਹਿੰਦੇ ਧਮਕੀ ਆ ਗਈ।
ਧਮਕੀਆਂ ਤਾਂ ਚਲੋ ਉਹ ਤਾਂ ਪਹਿਲਾਂ ਵੀ ਕਹਿੰਦੇ, ਹਾਂ ਧਮਕੀਆਂ ਤੋਂ
ਮਤਲਬ ਵੀ ਹਾਂ ਵੀ ਸੀਤਲ ਕਿੱਡੀ ਕੀ ਚੋਣ ਹੈਗੀ ਹੈ ਵੀ ਕਿਹਦੇ ਨਾਲ ਕੀ ਪਲਟਾ ਪਾਸਾ ਪਲਟਣਾ ਵੀ ਭਾਈ ਸੀਤਲ ਨੂੰ ਧਮਕੀ ਦੇਵਾਂਗੇ ਫੇਰ ਗੱਲ ਬਣੂ।
ਹਾਂ ਮਤਲਬ ਇਹੀ ਹੈ ਕਿ ਉਹਨਾਂ ਨੇ ਸਿਰਫ ਉਲਝਾ ਕੇ ਰੱਖਿਆ।
ਹੂੰ ਹੂੰ
ਤੁਸੀਂ ਸੁਣਿਆ ਕਦੇ ਸ਼ੀਤਲ ਅੰਗੁਰਾਲ ਨੇ ਲੋਕਾਂ ਦੇ ਮੁੱਦਿਆਂ ਦੀ ਗੱਲ ਕਰੀ?
ਹੂੰ
ਤੁਸੀਂ ਸੁਣਿਆ ਕਦੇ ਸ਼ੀਤਲ ਅੰਗੁਰਾਲ ਨੇ ਇਹ ਕਿਹਾ ਕਿ ਭਾਈ ਮੈਂ 2.5 ਸਾਲ ਰਿਹਾ ਸੀ, 2.5 ਸਾਲਾਂ ਦੇ ਵਿੱਚ ਆਹ ਆਹ ਕੰਮ ਮੈਂ ਕਰਤੇ, ਆਹ ਕੰਮ ਕਰਨ ਵਾਲੇ ਆ ਤੇ ਇਹ ਮੈਂ ਹੁਣ ਕਰੂੰਗਾ?
ਹੂੰ ਹੂੰ
ਤੁਸੀਂ ਸੁਣਿਆ ਸ਼ੀਤਲ ਅੰਗੁਰਾਲ ਨੇ ਇਹਨਾਂ ਚੀਜ਼ਾਂ ਦੀ ਕਦੇ ਗੱਲ ਕੀਤੀ ਹੋਵੇ?
ਹੂੰ
ਸ਼ੀਤਲ ਅੰਗੁਰਾਲ ਤਾਂ ਇਕੱਲੇ Aam Aadmi Party, Aam Aadmi Party, Aam Aadmi Party, Aam Aadmi Party ਇਹ ਰਾਗ ਅਲਾਪਦੇ ਰਹੇ ਤੇ ਉਹਨਾਂ ਦੇ ਖਿਲਾਫ, ਸਰਕਾਰ ਦੇ ਖਿਲਾਫ ਜਿੰਨਾ ਬੋਲਿਆ ਗਿਆ ਉਹਨਾਂ ਬੋਲਦੇ ਰਹੇ।
ਹੂੰ ਹੂੰ ਹੂੰ
ਭਾਈ ਸੋਡੇ ਆਮ ਆਦਮੀ ਪਾਰਟੀ ਦੇ ਖਿਲਾਫ ਬੋਲਣ ਦੇ ਨਾਲ ਲੋਕਾਂ ਨੂੰ ਰੁਜ਼ਗਾਰ ਨਹੀਂ ਮਿਲ ਜਾਣਾ।
ਬਿਲਕੁਲ।
ਲੋਕਾਂ ਆਮ ਆਦਮੀ ਪਾਰਟੀ ਦੇ ਖਿਲਾਫ ਬੋਲਣ ਦੇ ਨਾਲ ਲੋਕਾਂ ਦੇ ਢਿੱਡ ਦੇ ਵਿੱਚ ਰੋਟੀ ਨਹੀਂ ਪੈ ਜਾਣੀ।
ਹੂੰ
ਤੁਹਾਡੇ ਆਮ ਆਦਮੀ ਪਾਰਟੀ ਦੇ ਖਿਲਾਫ ਬੋਲਣ ਦੇ ਨਾਲ ਲੋਕਾਂ ਦੇ ਮਸਲੇ, ਲੋਕਾਂ ਦੇ ਮੁੱਦੇ ਜਿਹੜੇ ਆ ਉਹ ਹੱਲ ਨਹੀਂ ਹੋਣੇ।
ਹੂੰ
ਤੁਹਾਡੇ ਕੋਲ ਤਾਂ ਬੜਾ ਵਧੀਆ ਸੀ, ਤੁਸੀਂ 2.5 ਸਾਲਾਂ ਦੇ ਵਿੱਚ ਅੰਗੁਰਾਲ ਸਾਹਿਬ ਜੇ ਕੁਝ ਕੀਤਾ ਆ ਤਾਂ 2.5 ਸਾਲਾਂ ਦੇ ਵਿੱਚ ਆਪਣੇ ਕੰਮ ਗਿਣਾ ਦਿਓ ਕਿ ਭਾਈ ਆਹ ਆਹ ਕੰਮ ਜਿਹੜੇ ਮੈਂ ਕੀਤੇ ਆ, ਜੇ ਮੇਰੇ ਮਤਲਬ ਨਿੱਜੀ ਤੌਰ ਤੇ ਤੁਹਾਨੂੰ ਮੇਰੇ ਕੰਮ ਇਹ ਚੰਗੇ ਲੱਗੇ ਤਾਂ ਮੈਨੂੰ ਵੋਟ ਪਾ ਦਿਓ, ਤੇ ਲੋਕਾਂ ਨੂੰ ਚੰਗਾ ਲੱਗੂ ਵੋਟ ਪਾ ਦੇਣਗੇ।
ਬਿਲਕੁਲ। ਹੂੰ ਹੂੰ
ਡਰਾਮੇ ਕਰਨ ਦੀ ਕੀ ਲੋੜ ਪੈਗੀ?
ਹੂੰ
ਤੁਸੀਂ ਸਿਰਫ ਡਰਾਮੇ ਕਰਦੇ ਰਹੇ। ਤਾਂ ਉਹਨਾਂ ਡਰਾਮਿਆਂ ਦੇ ਵਿੱਚ ਹੀ ਅੰਗੁਰਾਲ ਸਾਹਿਬ ਨੇ ਦਿਨ ਕੱਢਤਾ।
ਬਿਲਕੁਲ।
ਕਦੇ ਜੀ ਸਾਡੀਆਂ ਝੰਡੀਆਂ ਪੱਟਤੀਆਂ, ਕਦੇ ਕੁਛ ਕਰਤਾ, ਕਦੇ ਉੱਥੇ ਇਕੱਠ ਕਰ ਲਿਆ, 4 ਬੰਦੇ ਬੁਲਾ ਲਏ, ਕਦੇ ਪੈਨ ਡਰਾਈਵ ਲਿਆਂਦੀ, ਕਦੇ ਐਲਾਨ ਕਰਤਾ 5 ਤਰੀਕ ਤੱਕ ਭਗਵੰਤ ਸਿੰਘ ਮਾਨ ਨੂੰ ਐਲਾਨ ਕਰਤਾ, ਕਦੇ ਕਿਸੇ ਨੂੰ।
ਹੂੰ ਹੂੰ
ਇਹੀ ਚੀਜ਼ਾਂ ਚੱਲੀ ਗਈਆਂ।
ਬਿਲਕੁਲ।
ਹੁਣ ਇਹ ਦੇਖਣਾ ਅੱਗੇ ਇਹ ਆ ਕਿ ਸ਼ੀਤਲ ਅੰਗੁਰਾਲ ਨੂੰ ਆਮ ਆਦਮੀ ਪਾਰਟੀ Jalandhar West ਦੇ ਲੋਕ ਜਿਹੜੇ ਆ ਉਹ ਪ੍ਰਵਾਨ ਕਰਦੇ ਆ ਜਾਂ ਨਹੀਂ ਕਰਦੇ।
ਹੂੰ
ਬੀਜੇਪੀ ਦਾ ਜ਼ੋਰ ਇੱਕ ਹੋਰ ਤੇ ਵੀ ਲੱਗਿਆ, ਬੀਜੇਪੀ ਨੇ ਪੈਸਾ ਵੀ ਬੜਾ ਵਹਾਇਆ ਕਿਉਂਕਿ ਪ੍ਰੀਤੀ ਸਪਰੂ ਇੱਥੇ ਆਏ, ਹੌਬੀ ਧਾਲੀਵਾਲ ਜਿਹੜੇ ਨੇ ਉਹ ਖੁਦ ਇੱਥੇ ਆਏ, ਇੱਕ ਦਿਨੇਸ਼ ਲਾਲ ਨੇ, ਉਹਨਾਂ ਨੂੰ ਨਿਰੂਆ ਵੀ ਕਿਹਾ ਜਾਂਦਾ ਹੈ, ਨਿਰਹੂਆ, ਸੌਰੀ ਨਿਰਹੂਆ ਕਿਹਾ ਜਾਂਦਾ, ਉਹ ਭੋਜਪੁਰੀ ਸਟਾਰ ਨੇ।
ਹੂੰ ਹੂੰ ਬਿਲਕੁਲ। ਹੂੰ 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 ਹੂੰ
ਹੁਣ ਭੋਜਪੁਰੀ ਸਟਾਰ ਦਾ ਇੱਥੇ ਆਉਣ ਦਾ ਮੁੱਖ ਮਕਸਦ ਪਤਾ ਕੀ ਆ?
ਹੂੰ
ਕਿਉਂਕਿ ਪ੍ਰਵਾਸੀ ਵੋਟ ਬੜੀ ਹੈ ਇੱਥੇ, ਇੱਥੇ ਬਹੁਤ ਜ਼ਿਆਦਾ ਪ੍ਰਵਾਸੀ ਨੇ।
ਹੂੰ
ਮੈਨੂੰ ਲੱਗਦਾ ਪੰਜਾਬ ਦੇ ਮੁੱਦੇ ਜਿਹੜੇ ਕਿਤੇ ਨਾ ਕਿਤੇ ਪਿੱਛੇ ਰਹਿ ਗਏ, ਉਹਦਾ ਇੱਕ ਵੱਡਾ ਕਾਰਨ ਇਹ ਵੀ ਆ, ਕਿਉਂਕਿ ਉਹਨਾਂ ਨੇ ਇਕੱਲੇ ਪੰਜਾਬੀ ਥੋੜ੍ਹੀ ਨਾ ਖੁਸ਼ ਕਰਨੇ ਆ, ਉਹਨਾਂ ਨੇ ਉੱਥੇ ਪ੍ਰਵਾਸੀ ਵੀ ਖੁਸ਼ ਕਰਨੇ ਆ।
ਬਿਲਕੁਲ। ਹੂੰ ਬਿਲਕੁਲ।
ਪ੍ਰਵਾਸੀਆਂ ਨੂੰ ਖੁਸ਼ ਕਰਨ ਦੇ ਲਈ ਇੱਕ ਭੋਜਪੁਰੀ ਸਟਾਰ ਤੇ ਬੀਜੇਪੀ ਦਾ ਜਿਹੜਾ ਹੈਗੇ ਨੇ ਬੀਜੇਪੀ ਦੇ ਨੇਤਾ, ਉਹਨਾਂ ਨੂੰ ਇੱਥੇ ਲੈ ਕੇ ਆਏ। ਉਹਨਾਂ ਨੇ ਇੱਥੇ ਆ ਕੇ ਜਿਹੜਾ ਹੈਗਾ ਉਹ ਚੋਣ ਪ੍ਰਚਾਰ ਬੀਜੇਪੀ ਦੀ ਲਈ ਜਿਹੜਾ ਹੈਗਾ ਉਹ ਕੀਤਾ।
ਹੂੰ ਬਿਲਕੁਲ।
ਵੱਡੀ ਗੱਲ ਆ ਕਿ ਇਹ ਹਲਕਾ ਉਹਨਾਂ ਚੋਂ ਮੰਨਿਆ ਜਾਂਦਾ ਜਿੱਥੇ ਕੋਈ ਬਹੁਤੇ ਵੱਡੇ ਧਨਾੜ ਨਹੀਂ ਰਹਿੰਦੇ ਇਸ ਹਲਕੇ ਦੇ ਵਿੱਚ।
ਹੂੰ ਹੂੰ
ਇਹ ਹਲਕਾ ਮੇਨ ਆ, ਬਹੁਤੇ ਵੱਡੇ ਧਨਾੜ ਇਸ ਹਲਕੇ ਦੇ ਵਿੱਚ ਨਹੀਂ ਰਹਿੰਦੇ।
ਹੂੰ
ਹੁਣ ਬੀਜੇਪੀ, ਆਮ ਆਦਮੀ ਪਾਰਟੀ,
ਬੀਜੇਪੀ ਦੇ ਨਾਲ ਜੈਸੇ ਇੱਕ ਗੱਲ ਹੋਰ ਵੀ ਹੈ ਨਾ, ਬੀਜੇਪੀ ਜਦੋਂ ਗੱਠਜੋੜ ਸੀਗਾ ਤਾਂ ਬੀਜੇਪੀ ਦੇ ਹਿੱਸੇ 'ਚ ਸੀਟ ਆਉਂਦੀ ਸੀ, ਤੇ ਤੁਸੀਂ ਭਾਈ ਉਦੋਂ ਕੰਮ ਗਿਣਾ ਦਿਓ, ਤੁਹਾਡਾ ਐਮਐਲਏ ਰਿਹਾ ਇੱਥੇ ਕਿੰਨੀ ਵਾਰ ਲਗਾਤਾਰ ਤੁਸੀਂ ਨੁਮਾਇੰਦਗੀ ਕੀਤੀ ਹੈ, ਉਹ ਤੁਸੀਂ ਆਪਦੇ ਕੰਮਾਂ ਨੂੰ ਗਿਣਾਉਣ ਦੀ ਥਾਂ ਤੇ ਸਿਰਫ ਸ਼ੋਸ਼ੇਬਾਜ਼ੀ ਕਰ ਰਹੇ ਹੋ।
ਹੂੰ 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 ਸ਼ੋਸ਼ੇਬਾਜ਼ੀ ਕੀਤੀ ਆ ਤੇ ਨਾਟਕ ਕਰਨ ਵਾਲਾ ਇੱਕ ਕਲਾਕਾਰ, ਇੱਕ ਐਕਟਰ, ਅਦਾਕਾਰ ਸ਼ੀਤਲ ਅੰਗੁਰਾਲ ਨੂੰ ਲੈ ਕੇ ਖੜਾ ਕਰਤਾ।
ਹੂੰ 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 ਹੂੰ
ਮਤਲਬ ਜੇ ਸ਼ੀਤਲ ਅੰਗੁਰਾਲ ਨਾ ਰਾਜਨੀਤੀ ਛੱਡ ਕੇ ਕਲਾਕਾਰੀ ਚੱਲ ਜਾਣ, ਮਤਲਬ ਸਭ ਤੋਂ ਵੱਧ ਕਾਮਯਾਬ ਰਹਿਣਗੇ, ਜਿਸ ਤਰ੍ਹਾਂ ਦੇ ਨਾਟਕ ਕਰਦੇ ਰਹੇ ਆ। ਇਸ ਤੋਂ ਵਿਰੋਧ ਦੇ ਵਿੱਚ ਜਾ ਕੇ ਆਪਰੇਸ਼ਨ ਲੋਟਸ ਦੀਆਂ ਗੱਲਾਂ ਕਰਦੇ ਨੇ, ਇੱਥੇ ਆ ਕੇ ਉਸੇ ਆਪਰੇਸ਼ਨ ਲੋਟਸ ਨੂੰ ਆਮ ਆਦਮੀ ਪਾਰਟੀ ਥੋਪਦੇ ਨੇ।
ਹੂੰ ਹੂੰ
ਕੀ ਗੱਲ ਭਾਈ, ਲੋਕ ਪਾਗਲ ਨੇ?
ਹੂੰ ਸ਼ਿਕਾਇਤ ਵੀ ਇਹਨਾਂ ਨੇ ਕੀਤੀ ਸੀ, ਕੀ ਬਣਿਆ ਸ਼ਿਕਾਇਤ ਦੱਸੋ ਲੋਕਾਂ ਨੂੰ।
ਲੋਕਾਂ ਨੂੰ ਕੋਈ ਸਮਝ ਨਹੀਂ ਪੈਂਦੀ ਲੋਕਾਂ ਨੂੰ? ਹਾਂ, ਸ਼ਿਕਾਇਤ ਵੀ ਕੀਤੀ ਸੀ, ਸ਼ਿਕਾਇਤ ਦਾ ਕੀ ਬਣਿਆ?
ਹੂੰ
ਲੋਕਾਂ ਨੂੰ ਕੁਝ ਵੀ ਨਹੀਂ ਪਤਾ। ਮਤਲਬ ਕੀ ਗੱਲ ਆ ਯਾਰ ਕਿ ਲੋਕਾਂ ਨੂੰ ਸਿਰਫ ਬੇਵਕੂਫ ਬਣਾਉਣਾ, ਕਿ ਲੋਕਾਂ ਨੂੰ ਕਿਹੜਾ ਕੁਝ ਪਤਾ ਹੈ।
ਕਾਂਗਰਸ ਫਿਰ ਕਿਵੇਂ ਰਹੀ?
ਹਾਂ, ਅੱਗੇ ਆਉਣੇ ਆਪਾਂ ਕਾਂਗਰਸ ਤੇ।
ਹੂੰ
ਹੁਣ ਕਾਂਗਰਸ ਦੇ ਵਿੱਚ ਇੱਕ ਤਾਂ ਕਾਂਗਰਸ ਦਾ ਸਰੂਰ ਹਾਲੇ ਚਰਨਜੀਤ ਸਿੰਘ ਚੰਨੀ ਵਾਲਾ ਉਤਰਿਆ ਨਹੀਂ, ਪਰ ਇੱਥੇ ਇੱਕ ਹੋਰ ਵੀ ਦੱਸ ਦਈਏ ਕਿ ਇਸ ਹਲਕੇ ਤੋਂ ਕਾਂਗਰਸ ਫਸਵੀਂ ਟੱਕਰ ਰਹੀ ਹੈ ਕਾਂਗਰਸ ਦੀ।
ਹੂੰ ਬਿਲਕੁਲ।
ਕੋਈ ਇਹ ਨਹੀਂ ਕਿ ਕਾਂਗਰਸ ਨੇ ਇੱਥੇ ਜਮੀ ਫੱਟੀ ਪੋਚ ਕੇ ਰੱਖਤੀ, ਬਹੁਤ ਫਸਵੀਂ ਟੱਕਰ, ਪਰ ਕਾਂਗਰਸ ਦਾ ਇੱਕ ਕਿਤੇ ਨਾ ਕਿਤੇ ਇੱਕ ਸਰੂਰ ਚਰਨਜੀਤ ਸਿੰਘ ਚੰਨੀ ਵਾਲਾ ਜਿਹੜਾ ਉਹ ਰਿਹਾ ਆ।
ਹੂੰ ਬਿਲਕੁਲ। ਹੂੰ ਹੂੰ
ਇਹ 'ਚ ਵੀ ਕੋਈ ਸ਼ੱਕ ਨਹੀਂ ਕਿ ਸੁਰਿੰਦਰ ਕੌਰ ਜਿਹੜੇ ਉਹਨਾਂ ਦੇ ਉਮੀਦਵਾਰ ਨੇ, ਉਹ ਉਹਨਾਂ ਦੇ ਨਾਮ ਤੇ ਵੀ ਵੋਟਾਂ ਜਿਹੜੀਆਂ ਮੰਗਦੇ ਰਹੇ ਨੇ। ਪਰ ਕਾਂਗਰਸ ਇੱਥੇ ਮੈਨੂੰ ਨਹੀਂ ਲੱਗਦਾ ਕਿ ਕੋਈ ਮੁੱਦਾ ਚੁੱਕਣ ਦੇ ਵਿੱਚ ਕਾਮਯਾਬ ਰਹੀ ਆ।
ਬਿਲਕੁਲ।
ਕਾਂਗਰਸ ਨੇ ਸਿਰਫ ਤੇ ਸਿਰਫ ਤੋਹਮਤਾਂ ਜਿਹੜੀਆਂ ਨੇ ਉਹ ਆਮ ਆਦਮੀ ਪਾਰਟੀ ਤੇ ਲਾਈਆਂ ਨੇ, ਮੌਜੂਦਾ ਸਰਕਾਰ ਦੇ ਉੱਪਰ ਜਿਹੜੀਆਂ ਲਾਈਆਂ ਨੇ, ਚਾਹੇ ਬਾਜਵਾ ਦੀ ਗੱਲ ਕਰ ਲਗੇ, ਅਮਰਿੰਦਰ ਸਿੰਘ ਰਾਜਾ ਵੜਿੰਗ ਦੀ ਗੱਲ ਕਰ ਲਗੇ, ਉਹਨਾਂ ਦੀ ਧਰਮ ਪਤਨੀ ਵੀ ਇੱਥੇ ਆਏ ਹੋਏ ਨੇ, ਤਾਂ ਸਿਰਫ ਤੋਹਮਤਾਂ ਲਾਉਂਦੇ ਨੇ।
ਹੂੰ ਹੂੰ ਬਿਲਕੁਲ। ਹੂੰ ਹੂੰ
ਹੁਣ ਪ੍ਰਤਾਪ ਸਿੰਘ ਬਾਜਵਾ ਤਾਂ ਇੱਕ ਚੀਜ਼ ਕਹਿੰਦੇ ਨੇ ਕਿ ਭਾਈ ਇਦੋਂ ਬਾਅਦ ਤਾਂ ਮੰਜਾ ਮੰਜਾ ਹੀ ਚੱਕ ਕੇ ਲੈ ਜਾਣਾ ਪਊ, ਸਾਰਾ ਜੁੱਲੀ ਬਿਸਤਰਾ ਹੀ ਇਕੱਠਾ ਕਰਨਾ ਪਊ ਭਗਵੰਤ ਸਿੰਘ ਮਾਨ ਨੂੰ।
ਹੂੰ ਹੂੰ
ਲੈ ਭਾਈ, ਮਤਲਬ ਲੋਕਾਂ ਦੇ ਮੁੱਦੇ ਜਿਹੜੇ ਆ ਉਹ ਕਿੱਥੇ ਆ?
ਕਿੱਥੇ?
ਲੋਕ ਮੁੱਦੇ ਕਿੱਥੇ ਆ? ਤੁਸੀਂ ਕਿਹੜੇ ਆਧਾਰ ਤੇ ਚੋਣ ਲੜ ਰਹੇ ਹੋ?
ਹੂੰ ਹੂੰ
ਤੁਹਾਡੀ ਬੀਬੀ ਜਿੱਤਦੇ ਨੇ ਤਾਂ ਤੁਸੀਂ ਲੋਕਾਂ ਨੂੰ ਕੀ ਦਿਓਗੇ?
ਹੂੰ
ਲੋਕਾਂ ਨੇ ਉਹੀ ਗੱਲ ਆ ਗਈ ਕਿ ਲੋਕਾਂ ਦਾ ਇਹਨਾਂ ਬਿਆਨਾਂ ਦੇ ਨਾਲ ਢਿੱਡ ਨਹੀਂ ਭਰਨਾ। ਜਿਹੜੇ ਬਿਆਨ ਤੁਸੀਂ ਦੇ ਰਹੇ ਹੋ, ਇਹਨਾਂ ਬਿਆਨਾਂ ਦੇ ਨਾਲ ਲੋਕਾਂ ਦੇ ਮਸਲੇ ਹੱਲ ਨਹੀਂ ਹੋਣੇ।
ਬਿਲਕੁਲ। ਹੂੰ
ਪਰ ਲੋਕ ਉਹ ਚੀਜ਼ਾਂ ਕਿੱਥੇ ਨੇ, ਉਹ ਮੁੱਦੇ ਕਿੱਥੇ ਨੇ? ਗੱਲ ਇੱਥੇ ਇੱਕ ਹੋਰ ਵੀ ਹੈ ਯਾਰ, ਮੈਨੂੰ ਲੱਗਦਾ ਨਾ ਕਿ ਜਿਵੇਂ ਕਹਿੰਦੇ ਨਹੀਂ ਹੁੰਦੇ ਕਿ ਆਪਾਂ ਕਲਾਕਾਰਾਂ ਨੂੰ ਆਖ ਦਿੰਦੇ ਆ ਕਿ ਯਾਰ ਕਲਾਕਾਰ ਚੰਗੇ ਗੀਤ ਨਹੀਂ ਕੱਢਦੇ, ਤਾਂ ਕਲਾਕਾਰ ਕਹਿੰਦੇ ਆ ਕਿ ਇਹ ਸਾਥੋਂ ਪ੍ਰਵਾਨ ਹੀ ਇਹ ਚੀਜ਼ ਕੀਤੀ ਜਾਂਦੀ ਆ।
ਬਿਲਕੁਲ ਬਿਲਕੁਲ।
ਮੈਨੂੰ ਲੱਗਦਾ ਹੁਣ ਸਿਆਸਤਦਾਨਾਂ ਨੇ ਪਿਛਲੇ ਕੁਝ ਸਾਲਾਂ 'ਚ ਇਹ ਸਮਝ ਲਿਆ ਕਿ ਲੋਕ ਮਸਾਲਾ ਪਸੰਦ ਕਰਦੇ ਨੇ, ਲੋਕ ਚੁਟਕਲੇ ਪਸੰਦ ਕਰਦੇ ਨੇ, ਲੋਕ ਮੁੱਦਿਆਂ ਦੀ ਗੱਲ ਕਰਨੀ ਪਸੰਦ ਨਹੀਂ ਕਰਦੇ, ਤੇ ਇਹ 'ਚ ਕੋਈ ਸ਼ੱਕ ਵੀ ਨਹੀਂ ਹੈਗਾ।
ਹੂੰ ਬਿਲਕੁਲ। ਹੂੰ ਬਿਲਕੁਲ। ਹੂੰ
ਜੇ ਭਾਈ ਲੋਕ, ਜੇਕਰ ਲੀਡਰ ਇਹੋ ਜਿਹੇ ਮਸਾਲੇ ਕਰਦੇ ਨੇ ਤਾਂ ਤੁਸੀਂ ਜੇਕਰ ਝਟਪਟ ਉਹਨਾਂ ਨੂੰ ਉੱਥੇ ਹੀ ਜਵਾਬ ਦੇ ਦਿਓ ਕਿ ਭਾਈ ਤੂੰ ਜਿੱਤ ਕੇ ਸਾਡੇ ਲਈ ਲਿਆਏਂਗਾ ਕੀ, ਇਹ ਗੱਲ ਕਰ, ਜਿੱਤ ਕੇ ਕਿਹੜਾ ਮਸਲਾ ਸਾਡਾ ਹੱਲ ਕਰੇਗਾ ਜਾਂ ਕਿਹੜੇ-ਕਿਹੜੇ ਮੁੱਦੇ ਜਿਹੜੇ ਨੇ ਉਹ ਤੇਰੇ ਧਿਆਨ ਦੇ ਵਿੱਚ ਨੇ ਕਿ ਭਾਈ ਜੇ ਤੂੰ ਜਿੱਤ ਗਿਆ ਤਾਂ ਜਲੰਧਰ ਵੈਸਟ ਦੇ ਆਹ ਮੁੱਦੇ ਹੱਲ ਕਰਨੇ ਨੇ।
ਹੂੰ ਬਿਲਕੁਲ। ਹੂੰ ਹੂੰ
ਪਰ ਮੈਂ ਇੱਕ ਵੀ ਸਪੀਚ ਇਦਾਂ ਦੀ ਨਹੀਂ ਸੁਣੀ ਕਿ ਜਿਹਦੇ ਵਿੱਚ ਆਹ ਮੁੱਦਿਆਂ ਦੀ ਕਿ ਅਸੀਂ ਆਹ ਕਰਾਂਗੇ ਜੀ, ਅਸੀਂ ਆਹ ਕਰਾਂਗੇ, ਇਹ ਚੀਜ਼ਾਂ ਨਹੀਂ ਹੁੰਦੀਆਂ।
ਹੂੰ ਹੂੰ ਉਹਦਾ ਬਾਜਵਾ ਸਾਹਿਬ ਕਹਿੰਦੇ ਵੀ ਭਾਈ ਮੁੱਖ ਮੰਤਰੀ ਸਾਹਿਬ ਬਦਲ ਰਹੇ ਹੈ, ਦੂਜਾ ਆ ਰਿਹਾ, ਪਰ ਪੰਜਾਬ ਦੇ ਲੋਕਾਂ ਨੂੰ ਜਾਂ ਜਲੰਧਰ ਵੈਸਟ ਦੇ ਲੋਕਾਂ ਨੂੰ ਇਹਦਾ ਕੀ ਫਾਇਦਾ?
ਹੂੰ
ਪਹਿਲਾਂ ਵੀ ਸਰਕਾਰਾਂ ਟੁੱਟੀਆਂ, ਫਾਇਦਾ ਕੀ ਹੋਇਆ?
ਹੂੰ
ਤੁਸੀਂ ਸ਼ੋਸ਼ੇਬਾਜ਼ੀ ਕਿਉਂ ਕਰਦੇ ਹੋ?
ਹੂੰ
ਤੁਸੀਂ ਦੱਸੋ ਵੀ ਭਾਈ ਅਸੀਂ ਜਿੱਤਾਂਗੇ, ਸਾਡਾ ਜੇ ਸਰਕਾਰ ਬਣੂਗੀ, ਸਾਡਾ ਬੰਦਾ ਜਿੱਤੂਗਾ, ਅਸੀਂ ਆਹ ਚੀਜ਼ਾਂ ਕਰਾਂਗੇ।
ਹੂੰ
ਪੰਜਾਬ ਦੇ ਕਰਜ਼ੇ ਦੀ ਗੱਲ, ਨਸ਼ਿਆਂ ਦੀ ਗੱਲ, ਬੇਰੁਜ਼ਗਾਰੀ, ਕੋਈ ਗੱਲ ਨਹੀਂ ਕਰ ਰਹੇ।
ਤੁਸੀਂ ਜਲੰਧਰ ਵੈਸਟ ਦੇ ਵਿੱਚੋਂ ਲੜ ਰਹੇ ਹੋ, ਤੁਸੀਂ ਜਲੰਧਰ ਵੈਸਟ ਦੀ ਗੱਲ ਕਰ ਲਓ।
ਹੂੰ
ਜਲੰਧਰ ਵੈਸਟ ਦੇ ਵਿੱਚ ਕਿਹੜਾ ਕੋਈ ਪ੍ਰੋਬਲਮ ਹੈ?
ਗੱਲ ਕਰੋ। ਬਿਲਕੁਲ।
ਜਲੰਧਰ ਵੈਸਟ ਦੇ ਵਿੱਚ ਮੈਂ ਤਾਂ ਇਹ ਵੀ ਸੁਣਿਆ ਕਹਿੰਦੇ ਇੱਕ ਪਾਰਕ ਆ, ਉਸ ਪਾਰਕ ਦੇ ਵਿੱਚ ਤੁਸੀਂ ਕਿਸੇ ਵੇਲੇ ਮਰਜ਼ੀ ਵਗ ਜਾਓ, ਉਸ ਪਾਰਕ ਦੇ ਵਿੱਚ ਤੁਹਾਨੂੰ ਸਰਿੰਜਾਂ ਮਿਲਣਗੀਆਂ ਹੀ ਮਿਲਣਗੀਆਂ ਪਈਆਂ।
ਹੂੰ
ਇੰਨਾ ਨਸ਼ਾ ਉਸ ਪਾਰਕ ਦੇ ਵਿੱਚ ਜਿਹੜਾ ਖੁੱਲ੍ਹੇਆਮ ਚੱਲਦਾ।
ਹੂੰ
ਕੀ ਗੱਲ, ਇਹ ਨਸ਼ਾ ਆਮ ਲੋਕਾਂ ਨੂੰ ਪਤਾ ਉੱਥੇ ਚੱਲਦਾ, ਇਹ ਚੀਜ਼ ਹਰ ਪੱਤਰਕਾਰ ਨੂੰ ਪਤਾ ਉੱਥੇ ਚੱਲਦੀ।
ਬਿਲਕੁਲ।
ਤੁਹਾਨੂੰ ਕੀ ਲੱਗਦਾ ਕਿ ਪੁਲਿਸ ਨੂੰ ਨਹੀਂ ਪਤਾ ਹੋਣੀ?
ਬਿਲਕੁਲ।
ਤੁਹਾਨੂੰ ਕੀ ਲੱਗਦਾ ਸਰਕਾਰੀ ਨੁਮਾਇੰਦਿਆਂ ਨੂੰ ਨਹੀਂ ਪਤਾ ਹੋਣੀ?
ਹੂੰ ਹੂੰ
ਚੰਗੀ ਭਲੀ ਪਤਾ ਕਿ ਉਸ ਪਾਰਕ ਦਾ ਨਾਮ ਕਿਸੇ ਨੇ ਲਿਆ, ਉਸ ਪਾਰਕ ਦੀ ਗੱਲ ਜਿਹੜੀ ਆ ਕਿਸੇ ਨੇ ਕੀਤੀ। ਦੂਜੀ ਗੱਲ ਜਿਹੜੀ ਦੜੇ ਸੱਟੇ ਦੀ ਗੱਲ ਕਰਦੇ ਹੋ, ਕਹਿੰਦੇ ਦੜੇ ਸੱਟੇ ਦਾ ਸਵਾਲ ਉੱਠਦਾ ਜ਼ਰੂਰ ਆ।
ਹੂੰ ਹੂੰ ਹੂੰ
ਦੜੇ ਸੱਟੇ ਦਾ ਸਵਾਲ ਉਦੋਂ ਹੀ ਉੱਠਦਾ ਜਦੋਂ ਚੋਣਾਂ ਹੁੰਦੀਆਂ ਨੇ।
ਬਿਲਕੁਲ।
ਜਦੋਂ ਚੋਣਾਂ ਹੋ ਜਾਂਦੀਆਂ ਨੇ ਉਦੋਂ ਇਹ ਦੜੇ ਸੱਟੇ ਨੂੰ ਕੋਈ ਨਹੀਂ ਪੁੱਛਦਾ, ਕੋਈ ਇਸ ਦੀ ਗੱਲ ਜਿਹੜੀ ਆ ਉਹ ਕਰਕੇ ਰਾਜੀ ਨਹੀਂ ਆ।
ਹੂੰ ਹੂੰ
ਇਹ ਵੀ ਹੋ ਸਕਦਾ ਕਿ ਫਿਰ ਖੁੱਲ੍ਹਿਆਮ ਹੀ ਚੱਲਦਾ ਹੋਵੇ, ਕਿਸੇ ਨਾ ਕਿਸੇ ਦੀ ਜਿਹੜੀ ਹੈਗੀ ਆ ਸਾਂਝਗਾਂ ਸਾਂਢਗਾਂਢ ਵਿੱਚ ਹੋਵੇ, ਕਿਉਂਕਿ ਇੱਥੋਂ ਤਾਂ ਇਹੀ ਆਪਾਂ ਸਾਫ਼ ਤੌਰ ਤੇ ਦੇਖ ਸਕਦੇ ਹਾਂ, ਸ਼ੀਤਲ ਅੰਗੁਰਾਲ ਜਿਹੜੇ ਜਦੋਂ ਆਮ ਆਦਮੀ ਪਾਰਟੀ ਦੇ ਵਿੱਚ ਰਹੇ ਨੇ, ਚੰਗੇ ਭਲੇ ਰਹੇ ਨੇ, ਉਦੋਂ ਕਦੇ ਦੜੇ ਸੱਟੇ ਦੀ ਗੱਲ ਕਰਦੇ ਸੁਣੇ?
ਬਿਲਕੁਲ। ਬਿਲਕੁਲ। ਹੂੰ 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 ਬਿਲਕੁਲ ਨਹੀਂ।
ਉਦੋਂ ਕਦੇ ਨਸ਼ੇ ਵਿਕਦੇ ਦੀ ਗੱਲ ਕਰਦੇ ਸੁਣੇ? ਉਦੋਂ ਕਦੇ ਇਹ ਕਹਿੰਦੇ ਸੁਣੇ ਕਿ ਭਾਈ ਸਾਡਾ ਹੀ ਆਹ MLA ਆਹ ਕੁਝ ਕਰ ਰਿਹਾ?
ਹੂੰ ਹੂੰ
ਉਦੋਂ ਕਦੇ ਇਲਜ਼ਾਮ ਭਗਵੰਤ ਸਿੰਘ ਮਾਨ ਦੀ ਜਿਹੜੇ ਹੈਗੇ ਨੇ ਭੈਣ ਜੀ ਦੇ ਉੱਪਰ ਜਾਂ ਉਹਨਾਂ ਦੇ ਧਰਮ ਪਤਨੀ ਦੇ ਉੱਪਰ ਲਾਉਂਦੇ ਸੁਣੇ? ਨਹੀਂ ਸੁਣੇ।
ਬਿਲਕੁਲ।
ਤਾਂ ਇਹ ਮੁੱਦੇ ਵੋਟਾਂ ਵੇਲੇ ਜਿਹੜੇ ਹੈਗੇ ਆ ਉਹ ਉੱਠਦੇ ਆ।
ਹੂੰ ਹੂੰ
ਹੁਣ ਜਿੱਤ ਜਦੋਂ ਕੋਈ ਵੀ ਜਿੱਤਦਾ, ਚਾਹੇ ਕਾਂਗਰਸ ਜਿੱਤੇ, ਆਮ ਆਦਮੀ ਪਾਰਟੀ ਜਿੱਤੇ, BJP ਜਿੱਤੇ, ਚਾਹੇ ਸ਼੍ਰੋਮਣੀ ਅਕਾਲੀ ਦਲ ਜਿੱਤੇ, ਜਿੱਤ ਤੋਂ ਬਾਅਦ ਤੁਸੀਂ ਦੇਖ ਲਿਓ ਕਿ ਇਹੀ ਦੜੇ ਸੱਟੇ ਦੀ ਗੱਲ ਕਿੰਨੀ ਕੁ ਕਰਦੇ ਨੇ, ਨਸ਼ੇ ਦੀ ਗੱਲ ਕਿੰਨੀ ਕੁ ਕਰਦੇ ਨੇ, Jalandhar West ਦੇ ਹੋਰ ਮੁੱਦਿਆਂ ਦੀ ਗੱਲ ਜਿਹੜੀ ਆ ਉਹ ਕਿੰਨੀ ਕੁ ਕਰਦੇ ਨੇ।
ਹੂੰ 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 ਹੂੰ
ਇਹੀ ਚੀਜ਼ ਹੈ ਨਾ। ਸ਼੍ਰੋਮਣੀ ਅਕਾਲੀ ਦਲ ਆ ਜਾਓ, ਸ਼੍ਰੋਮਣੀ ਅਕਾਲੀ ਦਲ ਤੇ ਆ ਜਾਓ, ਮਤਲਬ ਸ਼੍ਰੋਮਣੀ ਅਕਾਲੀ ਦਲ ਤਾਂ ਮੈਨੂੰ ਇਹ ਲੱਗਦਾ ਕਿ ਪਿਛਲੇ ਵਾਰੀ ਸ਼੍ਰੋਮਣੀ ਅਕਾਲੀ ਦਲ ਨੂੰ ਲੋਕ ਸਭਾ ਦੇ ਵਿੱਚ 2600 ਵੋਟ ਪਈ ਆ।
ਬਿਲਕੁਲ।
ਸ਼੍ਰੋਮਣੀ ਅਕਾਲੀ ਦਲ ਕਿਉਂਕਿ ਪਾਰਟੀ ਦੋ ਫਾੜ ਹੋਈ ਪਈ ਆ, ਇੱਕ ਦਾ ਮੂੰਹ ਇੱਧਰ ਨੂੰ ਆ, ਇੱਕ ਦਾ ਮੂੰਹ ਇੱਧਰ ਨੂੰ ਆ।
ਬਿਲਕੁਲ। ਹੂੰ ਹੂੰ
ਮੈਨੂੰ ਲੱਗਦਾ ਇਹ ਸ਼੍ਰੋਮਣੀ ਅਕਾਲੀ ਦਲ ਤੇ ਇੱਕ ਪਹਿਲੀ ਪਾਰਟੀ ਹੋਊਗੀ ਜਿਹੜੀ ਇੱਕ ਧੜਾ ਤਾਂ ਲੜ ਰਿਹਾ ਵੋਟਾਂ ਪਵਾਈਏ, ਮਤਲਬ ਦੂਜਾ ਧੜਾ ਕਹਿੰਦਾ ਵੋਟਾਂ ਨਾ ਪਵਾਈਏ, ਹਨਾ।
ਹੂੰ ਬਿਲਕੁਲ। ਹੂੰ
ਹੁਣ ਇਹ ਮਤਲਬ ਜਿੱਤ ਹਾਰ ਦੇ ਲਈ ਨਹੀਂ ਲੜ ਰਹੇ, ਇਹ ਤਾਂ ਜਿਹੜੀ ਇਹਨਾਂ ਦੀ 2600 ਵੋਟ ਪਈ ਆ ਮਤਲਬ ਉਹਦੇ 'ਚ ਵਾਧਾ ਕਰਨ ਦੇ ਲਈ ਲੜ ਰਹੇ ਆ।
ਹੂੰ ਹੂੰ ਹੂੰ
ਹੁਣ ਇੱਕ ਧੜੇ ਨੂੰ ਪਤਾ ਕਿ ਜੇ ਵਾਧਾ ਹੋ ਗਿਆ ਸਾਡੀ ਵਾਹ ਵਾਹੀ ਹੋ ਜੂ, ਕਿ ਤੁਸੀਂ ਹੁਣ ਤੁਸੀਂ ਪਾਸੇ ਸੀ, ਅਸੀਂ ਵੋਟਾਂ ਵੱਧ ਪਵਾ ਕੇ ਸਾਡੀ ਵਾਹ ਵਾਹੀ ਆ।
ਹੂੰ ਇਹਦੇ 'ਚ ਹੋਰ ਵੀ ਹੈ ਬਾਈ, ਪਹਿਲੀ ਵਾਰ ਹੋਇਆ ਅਕਾਲੀ ਦਲ ਨੇ ਜਦੋਂ ਆਪਣੇ ਚੋਣ ਨਿਸ਼ਾਨ ਵਾਲਾ ਕੈਂਡੀਡੇਟ ਹੀ ਛੱਡਤਾ।
ਉਹੀ ਗੱਲ ਆ ਨਾ, ਮੈਂ
ਚੋਣ ਨਿਸ਼ਾਨ ਬੀਬੀ ਕੋਲੇ ਹੈ ਤੇ ਉਹ ਬਸਪਾ ਦੀ ਸਪੋਰਟ ਕਰ ਰਹੇ ਹੈ।
ਬਸਪਾ ਸਪੋਰਟ ਕਰ ਰਿਹਾ। ਜਿਵੇਂ ਹੁਣ ਬੀਬੀ ਜਗੀਰ ਕੌਰ ਨੇ ਵੀ ਕਿਹਾ ਕਿ ਭਾਈ ਚੋਣ ਨਿਸ਼ਾਨ ਸਾਨੂੰ ਦੇ ਕੇ ਆਪ ਹਾਥੀ ਤੇ ਚੜੇ ਫਿਰਦੇ ਆ, ਠੀਕ ਹੈ ਨਾ।
ਹੂੰ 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 ਹੂੰ
ਤਾਂ ਉਹ ਬਸਪਾ ਸਪੋਰਟ ਕਰਦੇ ਆ ਕਿਉਂਕਿ ਉਹ ਧੜਾ ਕਿਉਂ ਚਾਹੂਗਾ ਕਿ 2600 ਤੋਂ ਵੋਟ ਵਾਧੇ ਦਾ ਜਾਂ ਵੋਟ ਬੈਂਕ ਭਾਈ ਵਾਧੇ, ਤਾਂ ਉਸ ਤੋਂ ਬਾਅਦ ਕਿਉਂਕਿ ਇਸ ਧੜੇ ਨੂੰ ਜਿਹੜਾ ਜਿਹੜਾ ਧੜਾ ਸਪੋਰਟ ਕਰ ਰਿਹਾ ਉਹਨੂੰ ਇਹ ਕਹਿਣਾ ਬੜਾ ਸੁਖਾਲਾ ਹੋ ਜੂ ਕਿ ਦੇਖਿਆ ਜੀ ਤੁਸੀਂ ਪਾਸੇ, ਤੁਹਾਨੂੰ ਪਾਸੇ ਕਰਕੇ ਅਸੀਂ ਆਪ ਚੋਣ ਲੜੀ ਸੀ ਸ਼੍ਰੋਮਣੀ ਅਕਾਲੀ ਦਲ ਦੇ ਵੱਲੋਂ ਤੇ ਅਸੀਂ ਵੱਧ ਵੋਟਾਂ ਜਿਹੜੀਆਂ ਬਟੋਰ ਗਏ ਆ।
ਹੂੰ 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 ਹੂੰ
ਪਰ ਇੱਕ ਹੋਰ ਵੀ ਪਤਾ ਲੱਗਾ, ਕਹਿੰਦੇ ਬੀਬੀ ਦੇ ਲਈ ਨਾ ਸਿੰਪਥੀ ਵੀ ਕ੍ਰੀਏਟ ਲੋਕਾਂ ਦੇ ਵਿੱਚ ਕਿਤੇ ਨਾ ਕਿਤੇ ਹੋ ਗਈ ਸੀ ਇਸ ਬੀਬੀ ਦੇ ਲਈ।
ਹੂੰ ਹੂੰ ਹੂੰ
ਪਰ ਜਦੋਂ ਇੱਕ ਖੇਡ ਆਮ ਆਦਮੀ ਪਾਰਟੀ ਦੇ ਵੱਲੋਂ ਖੇਡੀ ਜਾਂਦੀ ਆ ਜਾਂ ਉਹਦੇ ਵਿੱਚ ਬੀਬੀ ਦੀ ਰਲੀ ਭੁਗਤ ਸੀ, ਕੀ ਸੀ ਇਹ ਇਹ ਤਾਂ ਹੁਣ ਅੰਦਰਲੇ ਜਾਂ ਆਮ ਆਦਮੀ ਪਾਰਟੀ ਜਾਣਦੀ ਹੈ, ਬੀਬੀ ਜਾਂਦੀ ਆ।
ਕੀ ਬਿਲਕੁਲ।
ਉਸ ਖੇਡ ਤੋਂ ਬਾਅਦ ਕਹਿੰਦੇ ਉਹ ਸਿੰਪਥੀ ਕਿਤੇ ਨਾ ਕਿਤੇ ਪਾਸੇ ਹਟ ਗਈ, ਕਿਉਂਕਿ ਇਹ ਬੀਬੀ ਦਾ ਮਕਾਨ ਜਿਹੜਾ ਉਹ ਵੀ ਕਿਰਾਏ ਤੇ ਆ, ਉਹ ਵੀ ਕਿਰਾਏ ਤੇ ਬੀਬੀ ਰਹਿੰਦੇ ਨੇ, ਤਾਂ ਕਹਿੰਦੇ ਉਹ ਸਿੰਪਥੀ ਉਸ ਤੋਂ ਬਾਅਦ ਵੀ ਪਾਸੇ ਹੋ ਗਈ।
ਹੂੰ ਹੂੰ ਹੂੰ
ਉਦੋਂ ਮੰਨਿਆ ਜਾ ਰਿਹਾ ਸੀ ਕਿ ਸ਼ਾਇਦ ਬੀਬੀ ਕਿਤੇ ਨਾ ਕਿਤੇ ਆਉਣ ਵਾਲੇ ਦਿਨਾਂ ਦੇ ਵਿੱਚ ਰੇਸ ਦੇ ਵਿੱਚ ਨਾ ਆ ਜੇ, ਜਿਵੇਂ ਪਿਛਲੀਆਂ ਲੋਕ ਸਭਾ ਚੋਣਾਂ ਵੇਲੇ ਵੀ ਜਿਹੜਾ ਹੈਗਾ ਹੋਇਆ, ਪਰ ਉਹ ਚੀਜ਼ ਕਹਿੰਦੇ ਪਾਸੇ ਹੋ ਗਈ।
ਬਿਲਕੁਲ। ਹੂੰ ਹੂੰ
ਹੁਣ ਦੇਖਣਾ ਹੀ ਹੈ ਕਿ ਪਰ ਸ਼੍ਰੋਮਣੀ ਅਕਾਲੀ ਦਲ ਨੇ ਹੁਣ ਕੀ ਕੀਤਾ। ਠੀਕ ਹੈ, ਨਾ ਤਾਂ ਮੁੱਦਿਆਂ ਦੀ ਗੱਲ ਆਮ ਆਦਮੀ ਪਾਰਟੀ ਨੇ ਕੀਤੀ, ਨਾ ਬੀਜੇਪੀ ਨੇ ਕੀਤੀ, ਨਾ ਕਾਂਗਰਸ ਨੇ ਕੀਤੀ।
ਬਿਲਕੁਲ।
ਸ਼੍ਰੋਮਣੀ ਅਕਾਲੀ ਦਲ ਕੀ ਕਰਦੀ ਰਹੀ? ਸ਼੍ਰੋਮਣੀ ਅਕਾਲੀ ਦਲ ਤਾਂ ਇਸੇ ਗੱਲ ਤੇ ਲੜੀ ਗਈ ਹੈ ਕਿ ਭਾਈ ਸਾਡੇ ਬੰਦੇ ਨੂੰ ਤੁਸੀਂ ਚੋਣ ਨਿਸ਼ਾਨ ਦਿੱਤਾ, ਹੁਣ ਲੜਾ ਨਹੀਂ ਰਹੇ, ਤੁਸੀਂ ਬੀਐਸਪੀ ਦੀ ਸਪੋਰਟ ਕਰਦੇ ਹੋ, ਉਹ ਧੜਾ ਐਂ ਕਰਦਾ, ਉਹਨਾਂ ਨੇ ਉੱਥੋਂ ਮਾਫੀ ਮੰਗੀ, ਉਹਨਾਂ ਨੇ ਉੱਥੋਂ ਆ ਕੀਤਾ।
ਹੂੰ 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 ਹੂੰ
ਸ਼੍ਰੋਮਣੀ ਅਕਾਲੀ, ਚਲੋ ਦੂਜੀਆਂ ਪਾਰਟੀਆਂ ਦੇ ਮੂੰਹੋਂ ਕੁਝ ਨਾ ਕੁਝ ਤਾਂ ਨਿਕਲ ਗਿਆ, ਸ਼੍ਰੋਮਣੀ ਅਕਾਲੀ ਦਲ ਦੇ ਮੂੰਹੋਂ ਤਾਂ ਹਾਲੇ ਤੱਕ ਇੱਕ ਲਫ਼ਜ਼ ਮੈਨੂੰ ਲੱਗਦਾ ਮੁੱਦੇ ਦਾ ਨਹੀਂ ਨਿਕਲਿਆ। ਉਹ ਤਾਂ ਇਹ ਕਹਿੰਦੇ ਨੇ ਕਿ ਭਾਈ ਤੁਸੀਂ ਜਿਤਾ ਦਿਓ, ਅਸੀਂ ਸ਼੍ਰੋਮਣੀ ਅਕਾਲੀ ਦਲ ਦੀ ਬਿਹਤਰੀ ਕਰਾਂਗੇ, ਅਸੀਂ ਪਾਰਟੀ ਨੂੰ ਖੜਾ ਕਰਾਂਗੇ, ਬੀਬੀ ਜੀ ਬਹੁਤ ਗਰੀਬ ਨੇ, ਬੀਬੀ ਜੀ ਇੱਦਾਂ ਨੇ, ਬੀਬੀ ਜੀ ਉੱਦਾਂ ਨੇ।
ਹੂੰ ਹੂੰ ਹੂੰ
ਭਾਈ ਲੋਕ ਮੁੱਦੇ ਤਾਂ ਦੱਸ ਦਿਓ, ਲੜ ਕਿਹਦੇ ਲਈ ਰਹੇ ਹੋ?
ਬਿਲਕੁਲ।
ਕਿ ਤੁਸੀਂ ਆਪਦੀ ਸ਼ਾਖ ਬਚਾਉਣ ਦੇ ਲਈ ਲੜ ਰਹੇ ਹੋ?
ਹੂੰ ਹੂੰ ਹੂੰ
ਕਿ ਤੁਸੀਂ ਆਪਦਾ ਧੜਾ ਬਚਾਉਣ ਦੇ ਲਈ ਲੜ ਰਹੇ ਹੋ? ਕਿ ਤੁਸੀਂ ਬੀਬੀ ਜੀ ਨੂੰ ਜਿਤਾਉਣ ਦੇ ਲਈ ਲੜ ਰਹੇ ਹੋ?
ਹੂੰ
ਜਾਂ ਤੁਸੀਂ ਅਸਲ ਦੇ ਵਿੱਚ Jalandhar West ਦੇ ਲਈ ਲੜ ਰਹੇ ਹੋ?
ਹੂੰ ਇਹਦੇ ਵਿੱਚ ਇੱਕ ਗੱਲ ਹੋਰ ਹੈ ਵੀ ਉਹਨਾਂ ਨੇ ਕੀਤਾ ਕਿਉਂ ਨਹੀਂ, ਉਹਨਾਂ ਨੇ ਮਤਲਬ ਪ੍ਰਸਤੀ ਕੀਤੀ ਹੈ।
ਹੂੰ
ਇੱਕ ਵਾਰੀ ਬਸਪਾ ਨੂੰ ਤੁਸੀਂ ਛੱਡਦੇ ਹੋ ਆਹੀ ਇਲੈਕਸ਼ਨ ਤੋਂ ਪਹਿਲਾਂ, ਤੇ ਹੁਣ ਤੁਸੀਂ ਬਸਪਾ ਦੇ ਨਾਲ ਜੱਫੀਆਂ ਪਾਉਣੇ ਹੋ, ਇਹ ਕਿਸ ਤਰ੍ਹਾਂ ਦੀ ਰਾਜਨੀਤੀ ਹੈ?
ਹੂੰ ਬਿਲਕੁਲ ਬਿਲਕੁਲ ਬਿਲਕੁਲ। ਹੂੰ
ਮਤਲਬ ਲੋਕ ਤੁਹਾਡੇ ਤੇ ਵਿਸ਼ਵਾਸ ਕਿਉਂ ਕਰਨ? ਤੁਸੀਂ ਇੱਕ ਵਾਰੀ ਜੇ 1996 ਦੀ ਗੱਲ ਲੈ ਲਓ, ਅਕਾਲੀ ਦਲ ਦਾ ਬਸਪਾ ਨਾਲ ਹੁੰਦੇ ਹੋ, ਫਿਰ ਬਸਪਾ ਨੂੰ ਛੱਡ ਕੇ ਬੀਜੇਪੀ ਚਲੇ ਜਾਂਦੇ ਹੋ, ਫਿਰ ਬਸਪਾ ਨਾਲ ਆ ਜਾਂਦੇ ਹੋ, ਫਿਰ ਬੀਜੇਪੀ ਚਲੇ ਜਾਂਦੇ ਹੋ, ਹੁਣ ਫਿਰ ਬਸਪਾ ਦਾ ਮਤਲਬ ਮੋਹ ਜਾਗ ਗਿਆ।
ਹੂੰ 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 ਬਸ ਬਸ। ਹੂੰ ਹੂੰ ਇਹ ਕਰਦੇ ਆ।
ਇਹ ਜਿਹੜੀ ਮਤਲਬ ਪ੍ਰਸਤੀ ਹੈ, ਇਹ ਕਰਦੇ ਆ ਲੀਡਰ। ਹੂੰ
ਹੁਣ ਇੱਥੇ ਜੇ ਛੋਟੇ ਜਿਹੇ ਸ਼ਬਦਾਂ ਦੇ ਵਿੱਚ ਆਪਾਂ ਦੇਖੀਏ ਕਿ ਸਾਰੀਆਂ ਪਾਰਟੀਆਂ ਨੇ ਕੀਤਾ ਕੀ ਹੈ।
ਹੂੰ
ਆਮ ਆਦਮੀ ਪਾਰਟੀ ਦਾ ਜ਼ੋਰ ਇਸ ਤੇ ਲੱਗਿਆ ਹੋਇਆ ਕਿਉਂਕਿ ਬੜੀ ਕਰਾਰੀ ਹਾਰ ਉਹਨਾਂ ਨੂੰ ਮਿਲੀ ਆ ਕਿ ਜੇ ਕਿਤੇ Jalandhar West ਹਾਰ ਗਏ ਤਾਂ ਲੋਕਾਂ 'ਚ ਮੂੰਹ ਦਿਖਾਉਣਾ, ਲੋਕਾਂ ਦੇ ਨਾਲ ਗੱਲ ਕਰਨੀ, ਲੋਕਾਂ ਦੇ ਸਵਾਲਾਂ ਦੇ ਜਵਾਬ ਦੇਣੇ ਸਾਨੂੰ ਔਖੇ ਹੋ ਜਾਣਗੇ।
ਬਿਲਕੁਲ। ਹੂੰ ਬਿਲਕੁਲ।
ਕਾਂਗਰਸ ਦਾ ਜ਼ੋਰ ਇਸ ਤੇ ਲੱਗਾ ਕਿ ਹੁਣੀ ਅਸੀਂ ਜਿਹੜੀ ਹੈਗੀ ਆ ਉਹ ਜਲੰਧਰ ਬੜੇ ਵੱਡੇ ਫਰਕ ਦੇ ਨਾਲ ਚਰਨਜੀਤ ਸਿੰਘ ਚੰਨੀ ਜਿਹੜੇ ਆ ਉਹ ਜਿੱਤ ਕੇ ਆਏ ਨੇ, ਤੇ ਜੇ ਅਸੀਂ ਹੁਣੀ ਇੱਥੋਂ ਹਾਰਦੇ ਆ ਤਾਂ ਲੋਕ ਸਾਨੂੰ ਜਾਂ ਵਿਰੋਧੀ ਸਾਨੂੰ ਇਹ ਕਹਿਣ ਲੱਗ ਜਾਣਗੇ ਕਿ ਲੋਕਾਂ ਦਾ ਮੋਹ ਤਾਂ ਮਹੀਨੇ ਕੁ ਦੇ ਵਿੱਚ ਹੀ ਭੰਗ ਹੋ ਗਿਆ।
ਹੂੰ ਹੂੰ ਬਿਲਕੁਲ।
ਬੀਜੇਪੀ ਵਾਲੇ ਪਾਸੇ ਆ ਜਾਓ, ਬੀਜੇਪੀ ਦਾ ਵੀ ਜ਼ੋਰ ਖਾਸ ਕਰ ਸ਼ੀਤਲ ਅੰਗੁਰਾਲ ਦਾ ਆਪਦੀ ਇਹ ਆ ਕਿ ਆਪਦੀ ਹੇਠੀ ਤੇ ਲੱਗਿਆ ਕਿ ਯਾਰ ਕਿਤੇ ਮੇਰੀ ਹੇਠੀ ਨਾ ਹੋ ਜੇ, ਕਿਉਂਕਿ ਉਹ ਆ ਨਾ ਕਿ ਬਣੇ ਬਣਾਏ ਐਮਐਲਏ ਦੇ ਹੱਥ ਦੇ ਵਿੱਚੋਂ ਐਮਐਲਏ ਸ਼ਿਪ ਹੀ ਤੁਰ ਗਈ।
ਹੂੰ ਹੂੰ ਬਿਲਕੁਲ।
ਹਾਲਾਂਕਿ ਭਾਵੇਂ ਉਹਨਾਂ ਨੇ ਨਾਟਕ ਖੇਡਿਆ ਪਰ ਐਮਐਲਏ ਸ਼ਿਪ ਤੁਰ ਗਈ। ਹੁਣ ਉਹ ਹਰ ਹਾਲ ਦੇ ਵਿੱਚ ਉੱਥੇ ਦੁਬਾਰਾ ਐਮਐਲਏ ਬਣਨਾ ਚਾਹੁੰਦੇ ਆ, ਨਹੀਂ ਤਾਂ ਲੋਕਾਂ ਦੇ ਆਲੇ ਦੁਆਲੇ ਦੇ ਵਿਰੋਧੀਆਂ ਦੇ ਤੇ ਖਾਸ ਕਰ ਭਗਵੰਤ ਸਿੰਘ ਮਾਨ ਦੇ ਤਾਨੇ ਮਿਹਣੇ ਨਹੀਂ ਜਰੇ ਜਾਣੇ ਉਹਨਾਂ ਤੋਂ, ਤਾਨੇ ਮਿਹਣੇ ਨਹੀਂ ਸਹੇ ਜਾਣੇ ਉਹਨਾਂ ਤੋਂ।
ਹੂੰ ਬਿਲਕੁਲ। ਹੂੰ ਹੂੰ
ਅੱਗੇ ਆ ਗਈ ਸ਼੍ਰੋਮਣੀ ਅਕਾਲੀ ਦਲ। ਸ਼੍ਰੋਮਣੀ ਅਕਾਲੀ ਦਲ ਤਾਂ ਮੈਨੂੰ ਲੱਗਦਾ ਸਿਰਫ ਉੱਥੇ ਉਹ ਧੜਾ ਆਪਣੇ ਆਪ ਨੂੰ ਮਜ਼ਬੂਤ ਕਰਨ ਦੇ ਲਈ ਲੜ ਰਿਹਾ ਕਿ ਭਾਈ ਅਸੀਂ ਆਪਣੇ ਆਪ ਨੂੰ ਮਜ਼ਬੂਤ ਇੱਥੇ ਕਿਵੇਂ ਕਰਨਾ ਦੂਜੇ ਧੜੇ ਦੇ ਨਾਲੋਂ।
ਸੁਖਬੀਰ ਸਿੰਘ ਬਾਦਲ ਵਾਲਾ ਧੜਾ ਤਾਂ ਮੈਨੂੰ ਲੱਗਦਾ ਵੀ ਯਾਰ ਪਤਾ ਗੇਮ ਚੋਂ ਬਾਹਰ ਹੀ ਹੈ ਜਿਵੇਂ।
ਉਹ ਤਾਂ ਉਹਨਾਂ ਨੂੰ ਤਾਂ ਪਤਾ ਹੀ ਆ, ਉਹ ਤਾਂ ਚਲੋ ਬਹੁਜਨ ਸਮਾਜ ਪਾਰਟੀ ਦੀ ਸਪੋਰਟ ਕਰ ਰਿਹਾ।
ਹਾਂ। ਹੂੰ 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 ਲੈ ਜਾਈਏ।
ਇਹ ਧੜਾ ਜਿਹੜਾ ਇਸ ਲਈ ਲੜ ਰਿਹਾ ਕਿ ਅਸੀਂ 2600 ਵੋਟਾਂ ਤੋਂ ਜਿਹੜੀਆਂ ਵਧੇਰੇ ਵੋਟਾਂ ਜਿਹੜੀਆਂ ਉਹ ਲੈ ਜਾਣ। ਪਰ ਅਸੀਂ ਸਿਰਫ ਲੋਕਾਂ ਨੂੰ ਇਹ ਦੱਸਣਾ ਚਾਹੁੰਦੇ ਕਿ ਭਾਈ ਸਾਨੂੰ ਵੀ ਦੱਸ ਦਿਓ, ਕਮੈਂਟ ਕਰਕੇ ਜ਼ਰੂਰ ਦੱਸ ਦਿਓ ਜੇ ਇਹਨਾਂ ਵੋਟਾਂ ਦੇ ਵਿੱਚ ਕਿਸੇ ਇੱਕ ਪਾਰਟੀ ਨੇ ਲੋਕਾਂ ਦੇ ਅਸਲ ਮੁੱਦਿਆਂ ਦੀ ਗੱਲ ਜਿਹੜੀ ਕੀਤੀ ਹੋਵੇ, Jalandhar West ਦੀਆਂ ਅਸਲ ਪ੍ਰੋਬਲਮਸ ਨੇ ਉਹ ਕੀ ਨੇ, ਕਿਵੇਂ ਹੱਲ ਹੋਣਗੀਆਂ, ਤੇ ਕੈਂਡੀਡੇਟਸ ਨੂੰ ਕਿੰਨੀਆਂ ਕੁ ਪਤਾ ਨੇ।
ਹੂੰ ਹੂੰ ਬਿਲਕੁਲ। ਹੂੰ ਹੂੰ
ਹਾਲਾਂਕਿ ਸਾਰੇ ਕੈਂਡੀਡੇਟਸ ਲੋਕਲ ਨੇ, ਪਤਾ ਜ਼ਰੂਰ ਨੇ, ਪਰ ਉਹਨਾਂ ਨੂੰ ਕਿੰਨੀਆਂ ਕੁ ਪਤਾ ਨੇ, ਕਿੰਨੀਆਂ ਕੁ ਕਿਸ ਤਰ੍ਹਾਂ ਦੇ ਨਾਲ ਹੱਲ ਕਰਨਗੇ, ਕਿੰਨੇ ਸਮੇਂ ਦੇ ਵਿੱਚ ਹੱਲ ਕਰਨਗੇ।
ਹੂੰ ਹੂੰ
ਮੈਂ ਇਹਨਾਂ ਚੀਜ਼ਾਂ ਬਾਰੇ ਜਿਹੜਾ ਉਹ ਨਹੀਂ ਸੁਣਿਆ ਕਿ ਭਾਈ ਕਿਸੇ ਨੇ ਕਿਹਾ ਹੋਵੇ ਜਾਂ ਕਿਸੇ ਨੇ ਦੱਸਿਆ ਹੋਵੇ।
ਹੂੰ
ਸਿਰਫ ਡਰਾਮੇਬਾਜ਼ੀਆਂ ਹੋਈਆਂ ਨੇ, ਸਿਰਫ ਦਲ ਬਦਲੀਆਂ ਹੋਈਆਂ ਨੇ, ਇੱਧਰੋਂ ਆ ਕੇ ਇੱਧਰ, ਇੱਧਰੋਂ ਆ ਕੇ ਇੱਧਰ, ਇਹ ਚੀਜ਼ਾਂ ਸਿਰਫ ਜਿਹੜੀਆਂ ਹੋਈਆਂ ਨੇ।
ਹੂੰ
ਤਾਂ ਇੱਥੋਂ ਦੇਖਿਆ ਜਾ ਸਕਦਾ ਕਿ ਰਾਜਨੀਤੀ ਕਿਹੜੇ ਪਾਸੇ ਵੱਲ ਜਾ ਰਹੀ ਆ।
ਹੂੰ
ਜੇ ਲੋਕ ਮੁੱਦੇ ਇਸੇ ਤਰ੍ਹਾਂ ਦੇ ਨਾਲ ਲੀਡਰ ਭਟਕਣ ਲੱਗੇ, ਲੋਕ ਮੁੱਦੇ ਜਿਹੜੇ ਕਿ ਲੀਡਰ ਚਾਹੁੰਦੇ ਹੀ ਹੁੰਦੇ ਆ, ਜੇ ਇਸੇ ਤਰ੍ਹਾਂ ਦੇ ਭਟਕਣ ਲੱਗੇ ਤਾਂ ਆਉਣ ਵਾਲੇ ਸਮੇਂ ਦੇ ਵਿੱਚ ਸਿਆਸਤ ਰਾਜਨੀਤੀ ਜਿਹੜੀ ਆ ਉਹ ਕਿਸ ਤਰ੍ਹਾਂ ਦੀ ਹੋਊਗੀ, ਇਹਦੇ ਵੱਲ ਧਿਆਨ ਦੇਣਾ ਜਿਹੜਾ ਉਹ ਲਾਜ਼ਮੀ।
ਹੂੰ। ਸਾਰਿਆਂ ਦਾ ਬਹੁਤ ਧੰਨਵਾਦ, ਤੁਸੀਂ ਲਗਾਤਾਰ ਜੁੜੇ ਹੋ RMB television ਦੇ ਨਾਲ, ਬਹੁਤ ਸ਼ੁਕਰੀਆ।